ਦੇਖ ਸਕਦੇ ਹੋ। ਜੇ ਮੈਂ ਹੁਣ ਦੁਬਾਰਾ ਤੁਹਾਨੂੰ ਫੇਰ ਦੱਸਦਾ, ਬਹੁਤ ਵੱਡੀ ਖਬਰ ਜਿਹੜੀ ਉਹ ਕੈਨੇਡਾ ਤੋਂ ਇਸ ਟਾਈਮ ਨਜ਼ਰ ਆ ਰਹੀ ਹੈ, ਉਹ ਆ ਰਹੀ ਟਰੂਡੋ ਸਰਕਾਰ ਦਾ ਇੱਕ ਬਹੁਤ ਵੱਡਾ ਝਟਕਾ, ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੀਤਾ ਜਾਏਗਾ ਡਿਪੋਰਟ। ਤਾਂ ਉਹਦੇ ਵਿੱਚ ਸਟੂਡੈਂਟ ਵੀ ਨੇ ਤੇ ਕੁਝ ਪਰਮਿਟ ਜਿਹੜੇ ਵਜੇ ਬੱਚੇ ਆਪਣੇ ਜਾਂਦੇ ਨੇ ਜਾਂ ਕੋਈ ਇਨਸਾਨ ਜਾਂਦਾ ਹੈ ਕਿਤੇ ਵਰਕ ਪਰਮਿਟ ਤੇ, ਜਿਹਨਾਂ ਦਾ ਵਰਕ ਪਰਮਿਟ ਕਿਤੇ ਨਾ ਕਿਤੇ ਕੈਂਸਲ ਹੋ ਜਾਂਦਾ ਜਾਂ ਕਿਤੇ ਨਾ ਕਿਤੇ ਓਵਰ ਹੋ ਜਾਂਦਾ ਹੈ, ਉਹਨੂੰ ਕਿਤੇ ਨਾ ਕਿਤੇ ਆਪਾਂ ਜਿਹਨੂੰ ਚੋਰੀ ਛਿਪੇ ਕਹਿ ਦਈਏ, ਉਹ ਬੰਦੇ ਉੱਥੇ ਕੰਮ ਵਰਕ ਕਰਦੇ ਨੇ। ਤੇ ਜਦੋਂ ਸਰਕਾਰ ਦੇ ਵਿੱਚ ਇਲੈਕਸ਼ਨ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਜਿੱਥੇ ਬੰਦਾ ਵਰਕ ਕਰਦਾ ਉਹਦੀ LMM ਕੁਛ ਬਣਦੀ ਹੈ। ਉਹ ਬਣਨ ਤੋਂ ਬਾਅਦ ਕਿਤੇ ਨਾ ਕਿਤੇ ਉੱਥੇ ਉਹ ਬੰਦਾ ਸਬਮਿਟ ਕਰ ਦਿੰਦਾ ਕਿ ਜੀ ਇਹ ਮੇਰੇ ਕੋਲ ਬੰਦਾ ਵਰਕ ਕਰ ਰਿਹਾ, ਇੰਨੇ ਸਾਲ ਤੋਂ ਕਰ ਰਿਹਾ, ਕਰੈਕਟਰ ਅੱਛਾ, ਤਾਂ ਕਿਤੇ ਨਾ ਕਿਤੇ ਉਹਦਾ ਕੋਈ ਬੌਂਡ ਹੁੰਦਾ ਉਹ ਉੱਥੇ ਭਰ ਦਿੱਤਾ ਜਾਂਦਾ ਹੈ। ਉਹਦੇ ਥਰੂ ਤੇ ਉਹਨੂੰ TRC ਮਿਲਣਾ ਥੋੜ੍ਹੀ ਜਿਹੀ ਆਸਾਨ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਜੋ ਇਨਸਾਨ ਉੱਥੇ ਗਿਆ ਉਹਨੂੰ TRC ਤੋਂ ਬਾਅਦ ਜਿਹੜੀ PR ਮਿਲਣੀ ਹੈ ਉਹ ਥੋੜ੍ਹੀ ਆਸਾਨ ਵੀ ਹੋ ਜਾਂਦੀ ਹੈ ਤੇ ਵਰਕ ਕਰਨਾ ਜਿਹੜਾ ਉਹ ਈਜ਼ੀ ਵੀ ਹੋ ਜਾਂਦਾ। ਤਾਂ ਹੁਣ ਜੇ ਮੈਂ ਗੱਲਬਾਤ ਕਰਾਂ ਕਿ ਟਰੂਡੋ ਸਰਕਾਰ ਦਾ ਇੱਕ ਬਹੁਤ ਵੱਡਾ ਝਟਕਾ ਜਿਹੜਾ ਉਹ ਇਹ ਨਹੀਂ ਕਿ ਇਕੱਲਾ ਸਟੂਡੈਂਟ ਵਾਸਤੇ ਆ, ਉਹ ਕਿਤੇ ਨਾ ਕਿਤੇ ਜਿਹੜੇ ਉੱਥੇ ਦੂਸਰੇ ਕੰਟਰੀ ਤੋਂ ਆਏ ਨੌਜਵਾਨ ਆਪਣੇ ਹਰੇਕ ਕੰਟਰੀ ਤੋਂ ਜਾਂਦੇ ਨੇ ਉੱਥੇ ਵਰਕ ਕਰਨ ਲਈ, ਆਪਣਾ ਭਵਿੱਖ ਬਣਾਉਣ ਜਾਂਦੇ ਨੇ, ਉਹ ਜਿਹੜੇ 2 ਨੰਬਰ 'ਚ ਰਹਿ ਰਹੇ ਨੇ, ਜਿਨ੍ਹਾਂ ਦਾ ਵੀਜ਼ਾ ਖਤਮ ਹੋ ਚੁੱਕਿਆ, ਐਕਸਪਾਇਰ ਹੋ ਚੁੱਕਿਆ ਹੈ, ਉਹਨਾਂ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਹੁਣ ਉਹਨਾਂ ਨੂੰ ਕਿਹਾ ਗਿਆ ਕਿ ਅਗਰ ਤੁਹਾਡੇ ਕੋਲੇ ਕੋਈ ਉਰੇ ਵੀਜ਼ਾ ਨਹੀਂ ਹੈ, ਤੁਸੀਂ ਉਰੇ ਵਿਦਆਊਟ ਲੀਗਲ ਤੌਰ 'ਤੇ ਰਹਿ ਰਹੇ ਹੋ, ਅਨਲੀਗਲ ਜਿਹਨੂੰ ਕਹਿ ਦਈਏ ਆਪਾਂ, ਤਾਂ ਤੁਸੀਂ ਆਪਣਾ ਕਿਤੇ ਨਾ ਕਿਤੇ ਹੁਣ ਵਾਪਸ ਆਪਣੀ ਕੰਟਰੀ ਜਾਓ। ਅਗਰ ਤੁਹਾਨੂੰ ਜੇ ਉਹ ਬੰਦੇ ਨਹੀਂ ਜਾਂਦੇ ਤਾਂ ਕਿਤੇ ਨਾ ਕਿਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਏਗਾ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਲਾਈਕ ਕਰਨਾ। ਇਸ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਆਪਾਂ ਜਿਹੜੇ ਆਪਣੇ ਸੀਨੀਅਰ ਪੱਤਰਕਾਰ ਨੇ ਜਾਂ ਆਪਣੇ ਦਰਸ਼ਕ ਨੇ ਉਹਨਾਂ ਨਾਲ ਜੁੜਦੇ ਹੁੰਦੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਉਹਨਾਂ ਦਾ ਇਸ ਵਿਸ਼ੇ ਬਾਰੇ ਕੀ ਸੋਚਣਾ ਹੈ। ਤਾਂ ਸਾਡੇ ਨਾਲ ਰਜਿੰਦਰ ਮਾਨਸਾ ਜੀ, ਜੋ ਕਿ ਆਏ ਵਾਰ ਆਪਣੇ ਵਿਚਾਰ ਚਰਚਾ ਕਰਦੇ ਨੇ ਤੇ ਆਪਣੇ ਜਿਹੜੇ ਵਿਚਾਰ ਨੇ ਉਹ ਆਪਣੇ ਦਰਸ਼ਕਾਂ ਨਾਲ ਸਾਂਝੇ ਕਰਦੇ ਨੇ। ਤੇ ਜੇ ਮੈਂ ਹੁਣ ਗੱਲਬਾਤ ਕਰਾਂ ਕਿ ਇਹਦੇ ਵਿੱਚ 1 ਲੱਖ ਜਿਹੜੇ ਬੱਚੇ ਨੇ ਸਾਡੇ, ਉਹਨਾਂ ਦਾ ਕਿਤੇ ਨਾ ਕਿਤੇ ਭਵਿੱਖ ਜਿਹੜਾ ਉਹ ਖਤਰੇ 'ਚ ਹੈ। ਇਸ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਰਜਿੰਦਰ ਮਾਨਸਾ ਜੀ ਸਾਡੇ ਨਾਲ ਜੁੜੇ ਨੇ। ਸਤਿ ਸ਼੍ਰੀ ਅਕਾਲ ਰਜਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you sir.
Sir, ਜੋ ਖਬਰ ਨਿਕਲ ਕੇ ਆ ਰਹੀ ਹੈ ਕੈਨੇਡਾ ਤੋਂ ਕਿ ਟਰੂਡੋ ਸਰਕਾਰ ਦਾ ਇੱਕ ਬਹੁਤ ਵੱਡਾ ਝਟਕਾ, ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਜਾਏਗਾ ਕੈਨੇਡਾ ਤੋਂ, ਤਾਂ ਉਹਦੇ ਵਿੱਚ ਜਿਹੜੇ ਬੱਚੇ ਆਪਣੇ ਇਸ ਟਾਈਮ ਸਟੂਡੈਂਟ ਉੱਥੇ ਗਏ ਨੇ, ਜਿਨ੍ਹਾਂ ਦਾ ਕਿਤੇ ਨਾ ਕਿਤੇ ਸਟੂਡੈਂਟ ਵੀਜ਼ਾ ਖਤਮ ਹੋ ਚੁੱਕਿਆ ਹੈ, ਕਿਸੇ ਕਾਰਨ ਕਰਕੇ ਉਹਨਾਂ ਦਾ ਵਰਕ ਪਰਮਿਟ ਹੈ ਉਹ ਨਹੀਂ ਬਣ ਰਿਹਾ, ਤਾਂ ਉਹਨਾਂ ਨੇ ਸਿੱਧੇ ਤੌਰ 'ਤੇ ਇਹ ਗੱਲ ਕਹੀ ਹੈ ਕਿ ਭਾਈ ਜਿਹਦੇ ਕੋਲ ਵਰਕ ਪਰਮਿਟ ਨਹੀਂ ਹੈਗਾ ਉਹ ਆਪਣੀ ਕੰਟਰੀ ਵਾਪਸ ਜਾ ਸਕਦਾ ਹੈ। ਅਗਰ ਉਹ ਨਹੀਂ ਜਾਂਦੇ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਤੁਹਾਨੂੰ ਕੀ ਲੱਗਦਾ ਹੈ ਇਹਦੇ ਨਾਲ ਕਿੰਨੇ ਜਿਹੜੇ ਪ੍ਰਵਾਸੀ ਆਪਣੇ ਜਾਂ ਕਹਿ ਦਈਏ ਪੰਜਾਬੀ ਨੇ ਜਾਂ ਸਟੂਡੈਂਟ ਨੇ ਅਲੱਗ-ਅਲੱਗ ਕੰਟਰੀਆਂ ਤੋਂ ਆਏ ਹੋਏ ਨੇ, ਉੱਥੇ ਆਪਣਾ ਭਵਿੱਖ ਬਣਾਉਣ ਵਾਸਤੇ ਉੱਥੇ ਉਹ ਕੰਮਕਾਰ ਕਰ ਰਹੇ ਨੇ, ਉਹਨਾਂ ਦੇ ਹੁਣ ਇਸ ਟਾਈਮ ਫਿਊਚਰ ਤੇ ਕਿੱਡੀ ਵੱਡੀ ਕਿਰਪਾਨ ਲਮਕ ਰਹੀ ਹੈ?
ਦੇਖੋ ਜੀ, ਉਹਨਾਂ ਦਾ ਭਵਿੱਖ ਤਾਂ ਧੁੰਦਲਾ ਹੀ ਹੈ, ਕਿਉਂਕਿ ਜਦੋਂ ਦਾ ਮਤਲਬ ਇਹਦੇ ਨਾਲ ਕੈਨੇਡਾ ਨਾਲ ਆਪਣੀ ਅਣਬਣ ਹੋਈ ਹੈ, ਉਦੋਂ ਤੋਂ ਉਧਰੋਂ ਉਧਰ ਹੀ ਜਿਹੜੇ ਸਫੀਰ ਨੇ ਉਹ ਵੀ ਬੁਲਾ ਲਏ ਗਏ ਨੇ। ਤੇ ਹੁਣ ਉਹ ਉਸਨੇ ਅਗਲਾ ਸਟੈਪ ਚੱਕਿਆ ਵੀ ਜਿਹੜੇ ਉੱਥੇ ਬੱਚੇ ਪੜ੍ਹਨ ਗਏ ਨੇ ਸਟੱਡੀ ਵੀਜ਼ੇ ਤੇ, ਉਹਨਾਂ ਦੀ ਜਦੋਂ ਸਟੱਡੀ ਪੂਰੀ ਹੋ ਗਈ, ਉਹਨਾਂ ਨੂੰ ਇਲੀਗਲ ਇੱਥੇ ਨਾ ਰਹਿਣ ਦਿੱਤਾ ਜਾਵੇ, ਉਹਨਾਂ ਨੂੰ ਡਿਪੋਰਟ ਕਰਕੇ ਉਹਨਾਂ ਦੇ ਦੇਸ਼ ਭੇਜਿਆ ਜਾਵੇ। ਨਹੀਂ ਉਹ ਜੇ ਇਸ ਤਰ੍ਹਾਂ ਨਾ ਕੀਤਾ, ਧੱਕੇ ਨਾਲ ਉੱਥੇ ਰਹਿਣਗੇ, ਤਾਂ ਉਹ ਕਾਨੂੰਨੀ ਕਾਰਵਾਈ ਕਰਨ ਤੋਂ ਵੀ ਗੁਰੇਜ਼ ਨਹੀਂ ਕਰੇਗਾ। ਮਤਲਬ ਇਹਦਾ ਕੋਈ ਹੱਲ ਸਰਕਾਰ ਨੂੰ ਉਹਨਾਂ ਨਾਲ ਮਿਲ ਬੈਠ ਕੇ ਕਰਨਾ ਚਾਹੀਦਾ। ਪੰਜਾਬ ਸਰਕਾਰ ਦਾ ਸਾਥ ਚਾਹੀਦਾ, ਭਗਵੰਤ ਮਾਨ ਸਾਹਿਬ ਸਾਥ ਦੇਣਗੇ ਤੇ ਇਹਨਾਂ ਦੀ ਰਾਏ ਦੇ ਮੁਤਾਬਕ ਸਾਰਾ ਕੁਝ ਹੈ ਜਿਹੜਾ ਉਹ ਕੀਤਾ ਜਾਣਾ ਚਾਹੀਦਾ।
ਜੇ ਆਪਾਂ ਗੱਲਬਾਤ ਕਰ ਲਈਏ ਕਿ ਕੈਨੇਡਾ ਦੇ ਨਾਲ ਆਪਣਾ ਭਾਰਤੀਆਂ ਦਾ ਜਾਂ ਭਾਰਤ ਸਰਕਾਰ ਦਾ ਕਿਤੇ ਨਾ ਕਿਤੇ ਹੁਣ ਅਣਬਣ ਨਜ਼ਰ ਆ ਰਹੀ ਹੈ, ਤਾਂ ਉਹਦੇ ਵਿੱਚ ਜੇ ਗੱਲ ਕਰੀਏ ਤਾਂ ਪੰਜਾਬੀ ਜਿਹੜੇ ਸਟੂਡੈਂਟ ਨੇ ਉਹਨਾਂ ਦਾ, ਚਾਹੇ ਉਹ ਹਿੰਦੂ ਕੈਟਾਗਰੀ ਦੇ ਹੋਣ ਜਾਂ ਸਿੱਖ ਕੈਟਾਗਰੀ ਦੇ ਹੋਣ, ਉਹਦੇ ਨਾਲ ਪੰਜਾਬੀਆਂ ਦਾ ਕੀ ਲੈਣ ਦੇਣ ਹੈ? ਤੁਹਾਡੀ ਕੋਈ ਗੱਲ ਲੜਾਈ ਝਗੜਾ ਕਿਸੇ ਟੇਬਲ ਤੇ ਹੈ, ਉਹ ਤੁਸੀਂ ਕੰਟਰੀ ਟੂ ਕੰਟਰੀ ਹੈ, ਨਾ ਕਿ ਕੋਈ ਸਟੇਟ ਟੂ ਸਟੇਟ ਹੈ। ਤੁਸੀਂ ਬਹਿ ਰਲ ਕੇ ਕਿਤੇ ਨਾ ਕਿਤੇ ਇਸ ਗੱਲ ਦਾ ਜਿਹੜਾ ਇੰਟਰਨੈਸ਼ਨਲ ਮੁੱਦਾ ਹੈ ਇਹਨੂੰ ਸੁਲਝਾ ਸਕਦੇ ਹੋ।
ਇਹ ਗੱਲ ਹੈ ਜੀ, ਦੇਖੋ ਜਦੋਂ ਕੋਈ ਵੀ ਕਿਸੇ ਸਟੇਟ ਦੇਸ਼ ਦਾ ਨਾਗਰਿਕ ਬਣ ਜਾਂਦਾ, ਉਹਦੀ ਸਿਕਿਉਰਿਟੀ, ਸੁਰੱਖਿਆ, ਉਹਦੀ ਜਾਨ ਮਾਲ ਦੀ ਰਾਖੀ ਉਹਦੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਉੱਥੇ ਮਰਡਰ ਹੋਇਆ ਨਿੱਜਰ ਸਾਹਿਬ ਦਾ, ਨਿੱਜਰ ਜਦੋਂ ਫਿਰ ਹੁਣ ਉਹਨਾਂ ਦਾ ਉਹ PR ਸੀਗਾ, ਮਤਲਬ ਉਹਨਾਂ ਨੇ ਉਹਦੇ ਵਾਸਤੇ ਸਰਕਾਰ ਤੇ ਆਪਣੇ ਤੇ ਦੋਸ਼ ਲਾਏ ਨੇ ਵੀ ਹਿੰਦੁਸਤਾਨ ਦੀ ਸਰਕਾਰ ਵੱਲੋਂ ਇਹ ਮਰਡਰ ਕਰਵਾਇਆ ਗਿਆ। ਉਦੋਂ ਤੋਂ ਹੀ ਲੈ ਕੇ ਜਿਹੜੇ ਹਾਲਾਤ ਨੇ ਉਧਰ ਖਰਾਬ ਹੋਏ ਨੇ, ਕਿਉਂਕਿ ਜਦੋਂ ਹਾਲਾਤ ਖਰਾਬ ਹੋ ਗਏ ਉੱਥੇ ਕੋਈ ਇਹ ਨਹੀਂ ਦੇਖਿਆ ਜਾਂਦਾ ਵੀ ਉੱਥੇ ਹਿੰਦੂ ਹੈ ਕਿ ਸਿੱਖ ਹੈ, ਉਹ ਤਾਂ ਪ੍ਰਵਾਸੀ ਬਣ ਜਾਂਦਾ ਵੀ ਇੰਡੀਅਨ ਲੋਕ ਨੇ, ਚਾਹੇ ਉਹ ਹਿੰਦੂ ਹੈ ਚਾਹੇ ਹੈ, ਤੇ ਇਸ ਕਰਕੇ ਉਹਨਾਂ ਦੇ ਨਾਲ ਉਹ ਧੱਕਾ ਵੀ ਕਰਦੇ ਹੈ ਤੇ ਉਹਨਾਂ ਦੇ ਉੱਤੇ ਕੋਈ ਗਲਤ ਡਰੱਗ ਦੇ ਪਰਚੇ ਪਾ ਕੇ ਅੰਦਰ ਵੀ ਦੇਈ ਜਾਂਦੇ ਆ। ਤੇ ਹੋਰ ਵੀ ਮਤਲਬ ਹੋ ਸਕਦਾ ਜੇ ਹਾਲਾਤ ਜ਼ਿਆਦੇ ਹੋਏ ਖਰਾਬ ਤਾਂ ਮਾਰ ਮਰਾਈ ਦੀ ਨੌਬਤ ਵੀ ਆ ਸਕਦੀ ਹੈ, ਜਿਹੜੀ ਉੱਥੇ ਗਏ ਹੋਏ ਸਟੂਡੈਂਟਾਂ ਲਈ, ਜਿਹੜੇ ਰਹਿੰਦੇ ਹੋਏ ਉੱਥੇ ਪੇਰੈਂਟਸ ਨੇ, ਉਹਨਾਂ ਵਾਸਤੇ ਖਤਰੇ ਦੀ ਘੰਟੀ ਹੈ।
ਬਿਲਕੁਲ। ਜੇ ਰਜਿੰਦਰ ਜੀ ਮੈਂ ਗੱਲ ਕਰਾਂ, ਉਹਦੇ ਵਿੱਚ ਮੈਂ ਮਾਫੀ ਮੰਗਣਾ ਚਾਹੁੰਦਾ ਆਪਣੇ ਦਰਸ਼ਕਾਂ ਤੋਂ। ਮੈਨੂੰ ਲੱਗਦਾ ਕਿ ਆਪਣੇ ਹਿੰਦੁਸਤਾਨ ਦੇ ਵਿੱਚ ਜਿੰਨਾ ਧਰਮ ਦੇ ਨਾਂ ਤੇ ਭਾਵਨਾਵਾਂ ਦੂਜੇ ਦੀਆਂ ਨਾਲ ਠੇਸ ਪਹੁੰਚਾਈ ਜਾਂਦੀ ਹੈ, ਓਨਾ ਸ਼ਾਇਦ ਮੈਨੂੰ ਨਹੀਂ ਲੱਗਦਾ ਕਿਸੇ ਕੰਟਰੀ ਦੇ ਵਿੱਚ ਇੰਨਾ ਹੁੰਦਾ ਹੋਵੇਗਾ। ਦੇਖੋ, ਜੇ ਆਪਾਂ ਹਿੰਦੂ ਭਾਈਚਾਰੇ ਦੀ ਗੱਲ ਕਰ ਲਈਏ, ਸਿੱਖ ਭਾਈਚਾਰੇ ਦੀ ਗੱਲ ਕਰ ਲਈਏ, ਉਹ ਜਿਹੜੀ ਕਿਤੇ ਨਾ ਕਿਤੇ ਜਿਹੜੀ ਉਰੇ ਨਫ਼ਰਤ ਹੈ ਜਿਹੜੀ ਇੱਕ ਦੂਜੇ ਦੇ ਖਿਲਾਫ, ਉਹ ਹੁਣ ਕੈਨੇਡਾ ਦੇ ਵਿੱਚ ਵੀ ਦੇਖਣ ਨੂੰ ਮਿਲੀ ਹੈ। ਹਿੰਦੂ ਕਹਿ ਰਹੇ ਨੇ ਜੀ ਸਿੱਖ ਜਥੇਬੰਦੀਆਂ ਨੇ, ਖਾਲਿਸਤਾਨੀ ਜਿਹਨੂੰ ਕਹਿ ਦਈਏ ਆਪਾਂ, ਉਹਨਾਂ ਨੇ ਸਾਡੇ ਮੰਦਰਾਂ ਤੇ ਅਟੈਕ ਕੀਤਾ ਹੈ। ਉਹ ਕਹਿੰਦੇ ਨੇ ਜੀ ਹਿੰਦੂ ਜਿਹੜੇ ਖਾਲਿਸਤਾਨੀ ਨੇ, ਜਿਹੜੇ ਸਰਕਾਰਾਂ ਕਹਿੰਦੀਆਂ ਨੇ ਖਾਲਿਸਤਾਨੀ, ਅਸੀਂ ਤਾਂ ਉਹਨਾਂ ਨੂੰ ਪੰਜਾਬੀ ਹੀ ਕਹਿੰਦੇ ਹਾਂ, ਗੁਰਸਿੱਖ ਭਾਈ ਕਹਿੰਦੇ ਹਾਂ, ਕਿ ਉਹ ਲੋਕ ਜਿਹੜੇ ਨੇ ਉਹ ਉੱਥੇ ਕਹਿੰਦੇ ਅਸੀਂ ਜੀ ਕਿਸੇ ਦੇ ਮੰਦਿਰ ਤੇ ਅਟੈਕ ਨਾ ਸੋਚ ਸਕਦੇ ਹਾਂ, ਨਾ ਸਾਡਾ ਧਰਮ ਅਲਾਉ ਕਰਦਾ ਹੈ।
ਪਰ ਕਿਤੇ ਨਾ ਕਿਤੇ ਹੋਰ ਕੰਟਰੀਆਂ ਦੀ ਮੈਂ ਗੱਲ ਕਰਾਂ, ਅਲੱਗ-ਅਲੱਗ ਕੰਟਰੀਆਂ ਦੀਆਂ, ਕੈਨੇਡਾ ਦੀ ਤੋਂ ਇਲਾਵਾ ਜਿਵੇਂ ਆਪਾਂ USA ਲਾ ਲੈਂਦੇ ਹਾਂ, ਚਾਈਨਾ ਲਾ ਲੈਂਦੇ ਹਾਂ, ਰਸ਼ੀਆ ਲਾ ਲੈਂਦੇ ਹਾਂ, ਉਹ ਲੋਕ ਵੀ, ਅਰਬ ਕੰਟਰੀ ਦੇ ਲੋਕ ਵੀ ਉੱਥੇ ਕਿਤੇ ਨਾ ਕਿਤੇ ਆਪਣੇ ਬੱਚੇ ਪੜ੍ਹਨ ਜਾਂਦੇ ਨੇ। ਉਹਨਾਂ ਦਾ ਧਰਮ ਦੇ ਨਾਂ ਤੇ ਅੱਜ ਤੱਕ ਮੈਂ ਲੜਾਈ ਝਗੜਾ ਨਹੀਂ ਦੇਖਿਆ ਕਿ ਹਿੰਦੁਸਤਾਨ ਦਾ ਜਿਹੜਾ ਧਰਮ ਹੈ ਉਹ ਜੀ ਨਫ਼ਰਤ ਇੰਨੀ ਫੈਲ ਗਈ ਹੈ ਕਿ ਹੁਣ ਕਿਤੇ ਨਾ ਕਿਤੇ ਜਿਹੜਾ ਜ਼ਹਿਰ ਹੈ ਇਹ ਬਾਹਰਲੇ ਕੰਟਰੀਆਂ ਦਾ ਰੁਖ ਕਰਨ ਦਾ ਨਜ਼ਰ ਆ ਰਿਹਾ।
ਦੇਖੋ ਜੀ, ਜਿਹੜੇ ਆਪਣੇ ਲੀਡਰ ਲੋਕ ਨੇ ਨਾ, ਇਹਨਾਂ ਲੀਡਰ ਲੋਕਾਂ ਦਾ ਹੀ ਉਹਦੇ ਵਿੱਚ ਹੱਥ ਹੈ। ਆਪਣੇ ਲੋਕਾਂ ਨੂੰ ਭੜਕਾ ਦਿੱਤਾ ਜਾਂਦਾ ਤੇ ਆਪਣੀ ਜਿਹੜੀ ਪੋਲ ਹੈ ਉਹ ਉੱਥੇ ਦਰਸਾ ਦਿੱਤੀ ਜਾਂਦੀ ਹੈ ਆਪਸ ਦੇ ਵਿੱਚ, ਭਾਈ ਇਹਨੂੰ ਅਸੀਂ ਭਰਾ ਮਾਰੂ। ਬਾਹਰਲੇ ਦੇਸ਼ਾਂ ਦੇ ਵਿੱਚ ਜਦੋਂ ਇਹ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ, ਉਹਨੂੰ ਭਰਾ ਮਾਰੂ ਜੰਗ ਕਿਹਾ ਜਾਂਦਾ ਹੈ। ਉੱਥੇ ਮਤਲਬ ਭਰਾ ਮਾਰੂ ਜੰਗ ਸ਼ੁਰੂ ਕਰਕੇ ਉਹਦਾ ਸਿਆਸੀ ਮਫਾਦ ਪ੍ਰਾਪਤ ਕਰਨਾ ਚਾਹੁੰਦੇ ਨੇ। ਕਈ ਵਾਰੀ ਉਹ ਕਰਨ ਦੇ ਵਿੱਚ ਕਾਮਯਾਬ ਵੀ ਹੋ ਜਾਂਦੇ ਨੇ।
ਜੇ ਮੈਂ ਰਜਿੰਦਰ ਜੀ ਗੱਲ ਇਹ ਕਰਾਂ ਕਿ ਦੇਖੋ ਕੈਨੇਡਾ ਨੇ ਐਡਾ ਸਖਤ ਰੁਖ ਅਪਣਾਇਆ, ਤੇ ਜੇ ਮੈਂ USA ਦੀ ਗੱਲ ਕਰਾਂ ਤਾਂ USA ਦੇ ਵਿੱਚ ਜਿਹੜੇ ਰਾਸ਼ਟਰਪਤੀ ਨਵੇਂ ਬਣੇ ਨੇ ਉਹਨਾਂ ਨੇ ਵੀ ਕਿਤੇ ਨਾ ਕਿਤੇ ਹੀ ਬਿਆਨ ਦਿੱਤਾ ਕਿ ਅਗਰ ਮੇਰੀ ਕੰਟਰੀ ਦੇ ਵਿੱਚ ਕੋਈ ਉਰੇ ਸ਼ਾਂਤੀ ਭੰਗ ਕਰੇਗਾ ਤਾਂ ਉਹਨੂੰ ਵੀ ਮੈਂ ਕਿਤੇ ਨਾ ਕਿਤੇ ਡਿਪੋਰਟ ਕਰਾਂਗਾ। ਤਾਂ ਤੁਹਾਨੂੰ ਕੀ ਲੱਗਦਾ ਕਿ ਦੋਵੇਂ ਕੰਟਰੀਆਂ ਦਾ ਜਿਹੜਾ ਇੱਕ ਸਮਝੌਤਾ ਹੋਇਆ ਪਿਆ ਸ਼ਾਂਤੀ ਵਾਰਤਾ ਨਾਲ, ਜਾਂ ਕਿਤੇ ਨਾ ਕਿਤੇ ਬਿਜ਼ਨਸ ਲਾ ਲਓ ਜਾਂ ਹੋਰ ਤਰ੍ਹਾਂ ਦਾ ਲੈਣ ਦੇਣ ਬਣਿਆ ਹੋਇਆ, ਉਹਦੇ ਮੱਦੇਨਜ਼ਰ ਇਹ ਦੋਨੇ ਕੰਟਰੀਆਂ ਬਹੁਤ ਸਖਤ ਰੁਖ ਅਪਣਾ ਰਹੀਆਂ ਨੇ ਆਮ ਜਿਹੜੇ ਦੂਜੇ ਲੋਕ ਜਾ ਰਹੇ ਨੇ ਉੱਥੇ ਕੰਮ ਕਰਨ ਲਈ?
ਦੇਖੋ ਜੀ, ਅਮਰੀਕਾ ਦੇ ਵਿੱਚ ਤਾਂ ਉੱਧਰ ਟਰੰਪ ਸਾਹਿਬ ਨੇ ਮਤਲਬ ਐਲਾਨ ਹੀ ਕੀਤਾ ਸੀਗਾ ਵੀ ਇੱਥੇ 20 ਲੱਖ ਬੰਦਾ ਆ ਜੂਗਾ ਪ੍ਰਵਾਸੀ ਜੀ, ਜਿਹਦੇ ਵਿੱਚੋਂ ਜ਼ਿਆਦਾ ਇੰਡੀਅਨ ਹੋਣਗੇ, ਆਪਣੇ ਇੱਥੇ ਦੰਗੇ ਫਸਾਦ ਤੇ ਸਾਡੀ ਸ਼ਾਂਤੀ ਭੰਗ ਕਰ ਦੇਣਗੇ। ਇਸੇ ਵਿਸ਼ੇ ਦੇ, ਇਸੇ ਚੀਜ਼ ਦੇ ਪ੍ਰਚਾਰ ਦੇ ਸਿਰ ਤੇ ਹੀ ਉਹ ਉੱਥੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਕਿਉਂਕਿ ਜਦੋਂ ਵੀ ਕੋਈ ਪ੍ਰਵਾਸੀ ਕਿਤੇ ਤਰੱਕੀ ਕਰਦਾ ਹੁੰਦਾ, ਉੱਥੇ ਜਿਹੜੀ ਲੋਕਲ ਜਨਤਾ ਹੁੰਦੀ ਹੈ ਉਹ ਨਹੀਂ ਚਾਹੁੰਦੀ ਹੁੰਦੀ ਵੀ ਪ੍ਰਵਾਸੀ ਤਰੱਕੀ ਕਰੇ, ਚਾਹੇ ਪੰਜਾਬ ਹੈ, ਚਾਹੇ ਅਮਰੀਕਾ ਹੈ, ਚਾਹੇ ਕੈਨੇਡਾ ਹੈ, ਕਿਤੇ ਵੀ ਹੈ। ਇਸ ਕਰਕੇ ਉਹ ਲੋਕ ਤਾਂ ਇਤਰਾਜ਼ ਕਰਦੇ ਹੀ ਕਰਦੇ ਨੇ ਇੰਡੀਅਨ ਲੋਕਾਂ ਤੇ। ਜਦੋਂ ਇਹਨਾਂ ਨੇ ਇਹ ਨਾਅਰਾ ਦਿੱਤਾ ਤਾਂ ਲੋਕਾਂ ਨੇ ਉੱਥੋਂ ਉੱਧਰਲਿਆਂ ਨੇ ਵੋਟਾਂ ਪਾ ਕੇ ਉਹਨੂੰ ਜਿੱਤਿਆ ਲਿਆ। ਮਤਲਬ ਜਿਹੜੇ ਆਪਣੇ ਲੋਕਾਂ ਵਾਸਤੇ ਚ ਕੋਈ ਉਹਦਾ ਸ਼ੁਭ ਸੰਕੇਤ ਨਹੀਂ ਹੈ। ਮਤਲਬ ਭਰਾ ਮਾਰੂ ਜੰਗ ਤੇ ਉੱਥੇ ਹੋ ਸਕਦਾ ਕਈ ਵਾਰੀ ਹਾਲਾਤ ਅਮਰੀਕਾ ਦੇ ਜਿਹੜੇ ਹਾਲਾਤ ਨੇ ਉਹ ਇਦੋਂ ਵੱਧ ਬਦਤਰ ਹੋਣ ਦੀ ਕਗਾਰ ਤੇ ਨੇ, ਕਿਉਂਕਿ ਇੱਧਰ ਇਰਾਕ ਇਰਾਨ ਵਾਲਾ ਮਸਲਾ ਜਿਹੜਾ ਇਹ ਵੀ ਹੋ ਰਿਹਾ ਹੈ, ਉੱਧਰੋਂ ਇਜ਼ਰਾਈਲ ਵਾਲਾ ਮਸਲਾ ਜਿਹੜਾ ਉਹ ਵੀ ਉਲਝਿਆ ਹੋਇਆ, ਜਿਹਦੇ ਵਿੱਚ ਤੇ ਇੱਧਰ ਰਸ਼ੀਆ ਵਾਲਾ ਵੀ ਉਲਝਿਆ ਹੋਇਆ। ਮਤਲਬ ਇਹ ਹਾਲਾਤ ਨੇ ਜਿਹੜੇ ਦੁਨੀਆ ਗਲੋਬਲ ਪੱਧਰ ਤੇ ਇਹ ਕੋਈ ਬਹੁਤੇ ਚੰਗੇ ਨਹੀਂ ਹਨ, ਜਿਹਦੇ ਵਿੱਚ ਅਮਰੀਕਾ ਦੀ ਪਾਰਸੀ ਹੈਗਾ ਹਿੱਸੇਦਾਰ।
ਇਸ ਕਰਕੇ ਵੀ ਹਾਲਾਤ ਉਧਰੋਂ ਮਤਲਬ ਆਪਦੀ ਨਾਕਾਮੀ ਨੂੰ ਕੋਈ ਸਾਬਤ ਕਰ ਆਪਣੇ ਇੰਡੀਅਨ ਲੋਕਾਂ ਦੇ ਉੱਤੇ ਦੰਗਾ ਫਸਾਦ ਕਰਕੇ ਆਪਦੀ ਜਿਹੜੀ ਨਾਕਾਮੀ ਹੈ ਉਹ ਦੂਜੇ ਦੇਸ਼ਾਂ 'ਚ ਲੁਕਾਉਣ ਦੀ ਕੋਸ਼ਿਸ਼ ਵੀ ਕਰ ਸਕਦੇ।
ਬਿਲਕੁਲ, ਜੇ ਮੈਂ ਕੈਨੇਡਾ ਸਰਕਾਰ ਦੀ ਗੱਲ ਕਰਾਂ ਜਾਂ USA ਸਰਕਾਰ ਦੀ ਗੱਲ ਕਰਾਂ, ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿਆਂ, ਇਹ ਅਸਲਾ ਹੋ ਗਿਆ ਜਾਂ ਕੋਈ ਇੰਟੈਲੀਜੈਂਸ ਰਿਪੋਰਟ ਹੋ ਗਈ ਜਾਂ ਇੱਕ ਦੂਜੇ ਨਾਗਰਿਕ ਨੇ ਜਿਹੜੇ ਜਿਹੜੇ ਉੱਥੇ ਸਿਟੀਜ਼ਨ ਨੇ ਉਹਨਾਂ ਦੀ ਜਾਨ ਸੁਰੱਖਿਆ, ਇਹਨਾਂ ਦਾ ਇੱਕ ਪਾਲਿਸੀ ਹੈ ਜੀ, ਇਹ ਆਪ 'ਚ ਹੀ ਕਿਤੇ ਨਾ ਕਿਤੇ ਡਿਸਕਸ਼ਨ ਕਰਦੇ ਨੇ। ਜਦੋਂ ਨਿੱਜਰ ਦਾ ਉਰੇ ਕਤਲ ਹੋਇਆ ਸੀਗਾ, ਜਿਹਨਾਂ ਨੂੰ ਆਪਾਂ ਖਾਲਿਸਤਾਨੀ ਕਹਿੰਦੇ ਆ, ਤਾਂ ਉਹਦੇ ਵਿੱਚ ਜਿਹੜੀ ਇੰਟੈਲੀਜੈਂਸ ਦੀ ਜੀ ਹੈ FBI ਸੀ, ਤਾਂ ਉਹਨਾਂ ਨੇ ਹੀ ਕਿਤੇ ਨਾ ਕਿਤੇ ਭਾਰਤ ਦਾ ਨਾਮ ਲੈਤਾ ਕੀ ਸੀਗਾ, ਤੇ ਉਹਨਾਂ ਕੋਲੇ ਜੋ ਇਨਕੁਆਇਰੀ ਹੋਈ ਤਾਂ ਉਹਨਾਂ ਨੇ USA ਨੇ ਹੀ ਕਰਕੇ ਉਹਨਾਂ ਨੂੰ ਦਿੱਤੀ ਸੀ, ਕਿਉਂਕਿ ਇਹਨਾਂ ਦਾ ਬਿਜ਼ਨਸ ਵੀ ਸਾਂਝਾ ਹੈ, ਭਾਈਚਾਰੇ 'ਚ ਵੀ ਸਾਂਝ ਹੈ, ਕਿਉਂਕਿ ਕੈਨੇਡਾ ਤੇ USA ਕੁਝ ਗੱਲਾਂ ਤੇ ਇੱਕ ਇੱਕ ਸਮੱਥ ਰਹਿੰਦੇ ਨੇ।
ਹਾਂਜੀ,
ਉਹਦੇ ਲਈ ਚਾਹੇ ਕਿ ਇੰਡੀਆ ਸਰਕਾਰ ਹੋਵੇ ਜਾਂ ਕੋਈ ਦੂਜੀ ਕੰਟਰੀ ਹੋਵੇ, ਉਹਨੂੰ ਹਾਲੇ ਤੀਜੇ ਬੰਦੇ ਨੂੰ ਇੰਨਾ ਕਲੋਜ਼ ਨਹੀਂ ਆਉਣ ਦਿੰਦੇ ਜਿੰਨਾ ਇਹ ਆਪ 'ਚ ਮਿਲਵਰਤਨ ਰੱਖਦੇ ਨੇ। ਤਾਂ ਹੁਣ ਆਪਾਂ ਇਹੀ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਜੇ ਦੋਨਾਂ ਸਰਕਾਰਾਂ ਨੇ ਇੱਕ ਆਪ 'ਚ ਐਡਾ ਏਕਾ ਰੱਖਿਆ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਭਾਰਤ ਦੇ ਵਿੱਚ ਵੀ ਕਿਤੇ ਨਾ ਕਿਤੇ ਖਟਾਸ ਨਜ਼ਰ ਆਏਗੀ, ਕਿਉਂਕਿ US ਕੈਨੇਡਾ ਨਾਲ ਤਾਂ ਹੋ ਹੀ ਗਈ, ਜੇ USA ਨੇ ਵੀ ਸਟੈਂਡ ਲੈ ਲਿਆ ਆਪਣਾ।
ਦੇਖੋ ਜੀ, ਦੇਖੋ USA ਵੀ ਇਸ ਗੱਲ ਤੋਂ ਤੰਗ ਹੈ ਵੀ ਇੱਥੇ ਇੰਡੀਅਨ ਲੋਕ ਆ ਰਹੇ ਨੇ, ਮਤਲਬ ਹਰ ਘੰਟੇ ਦੇ ਵਿੱਚ 10 ਬੰਦੇ ਇੰਡੀਅਨ ਨੇ ਜਿਹੜੇ ਉਹ ਉਹਦੇ ਚ ਡੌਂਕੀ ਰਾਹੀਂ ਜਾਂ ਹੋਰ ਕਿਸੇ ਤਰੀਕੇ ਨਾਲ ਗਲਤ ਇਲੀਗਲ ਤਰੀਕਿਆਂ ਨਾਲ ਮਤਲਬ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ। ਕੁਛ ਨੂੰ ਫੜ ਫੁੜ ਲੈਂਦੇ ਨੇ, ਕੁਛ ਨੂੰ ਕਿਵੇਂ ਕਰ ਜਾਂਦੇ ਨੇ, ਕੁਛ ਲੰਘ ਜਾਂਦੇ ਨੇ। ਇਸ ਗੱਲ ਤੋਂ ਉਹ ਜ਼ਿਆਦਾ ਪੀੜਤ ਨੇ। ਮਤਲਬ ਲਗਭਗ ਲੱਖ ਬੰਦਾ ਜਿਹੜਾ ਉੱਥੇ ਉਹ ਕਹਿੰਦੇ ਨੇ ਵੀ ਸਾਡੇ ਇਲੀਗਲ ਹੈ ਜਿਹੜਾ ਇੰਡੀਅਨ ਲੱਖ ਬੰਦਾ ਸਾਡੇ ਚ ਇੰਟਰ ਕਰਦਾ। ਇਸ ਕਰਕੇ ਉਹ ਇੰਡੀਅਨ ਲੋਕਾਂ ਤੇ ਖਾਸ ਕਰਕੇ ਹੀ ਇਤਰਾਜ਼ ਕਰਦੇ ਨੇ। ਇੰਡੀਅਨ ਲੋਕ ਵੈਸੇ ਇੰਨਾ ਕਰਦੇ ਤਾਂ ਹੋ ਸਕਦਾ ਕਰਦੇ ਹੋਣ ਜਾਂ ਨਾ, ਪਰ ਕੋਈ ਕਦੇ ਆਪਣੀਆਂ ਖਬਰਾਂ 'ਚ ਤਾਂ ਆਇਆ ਨਹੀਂ। ਇਸ ਕਰਕੇ ਉਹ ਇੰਡੀਆ ਦੇ ਜਿਹੜੇ ਲੋਕਲ ਲੋਕ ਨੇ ਉਹਨਾਂ ਦੇ ਖਿਲਾਫ ਨੇ। ਉਹਨਾਂ ਦੇ ਹਾਲਾਤ ਜੇ ਕੋਈ ਮਾੜਾ ਜਿਹਾ ਵੀ ਕਿਸੇ ਤਰੀਕੇ ਨਾਲ ਅਮਰੀਕਾ ਦੇ ਉੱਤੇ ਕੋਈ ਬਲੇਮ ਜਾਂ ਉੱਥੇ ਆਰਥਿਕ ਮੰਦੀ ਜਾਂ ਕੋਈ ਦੰਗਾ ਫਸਾਦ ਹੁੰਦਾ, ਤਾਂ ਉਹ ਪਹਿਲਾਂ ਇੰਡੀਅਨ ਲੋਕਾਂ ਨੂੰ ਇਸ ਗੱਲ ਦਾ ਸ਼ਿਕਾਰ ਬਣਾਉਣਗੇ।
ਬਿਲਕੁਲ ਬਿਲਕੁਲ, ਜੇ ਮੈਂ ਗੱਲ ਕਰਦਾ USA ਦੀ ਆਰਮੀ ਸਭ ਤੋਂ ਵੱਡੀ ਆਰਮੀ ਹੈ, ਟੈਕਨੋਲੋਜੀ ਉਹਨਾਂ ਕੋਲ ਹੈ। ਕਹਿੰਦੇ ਉੱਥੇ ਤਾਂ ਪਰਿੰਦਾ ਫਰ ਨਹੀਂ ਮਾਰ ਸਕਦਾ, ਹਵਾ ਵੀ USA ਦੀ ਆਰਮੀ ਤੋਂ ਪੁੱਛ ਕੇ ਮਤਲਬ ਅੰਦਰ ਵੜਦੀ ਹੈ। ਸੈਟਲਾਈਟ ਦੇ ਥਰੂ ਉੱਥੇ ਕਿਤੇ ਨਾ ਕਿਤੇ ਨਿਗਰਾਨੀ ਰੱਖੀ ਜਾਂਦੀ ਹੈ। ਕਹਿੰਦੇ ਜੇ ਉੱਥੇ ਕੋਈ ਬੰਦਾ ਆਉਂਦਾ ਹੀ ਹੈ ਤਾਂ ਕਹਿੰਦੇ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆਰਮੀ ਹੈ ਉਹਦੀ ਸਹਿਮਤੀ ਹੁੰਦੀ ਹੈ, ਭਾਈਮੰਦੀ ਤੌਰ ਤੇ ਲਾ ਜਾਓ, ਇਨਸਾਨੀਅਤ ਤੌਰ ਤੇ।
ਹਾਂਜੀ,
ਕਹਿੰਦੇ ਜੇ ਉਹ ਆਪਣੀ ਆਈ ਤੇ ਆ ਜਾਣ ਜਾਂ ਕਿਤੇ ਨਾ ਕਿਤੇ ਸਟ੍ਰਿਕ ਹੋ ਜਾਣ, ਕਹਿੰਦੇ ਉੱਥੋਂ ਤੁਸੀਂ ਇੱਕ ਸੂਈ ਵੀ ਨਹੀਂ ਕੱਢ ਸਕਦੇ USA ਦੀ ਬਾਰਡਰ ਤੋਂ। ਕਹਿੰਦੇ ਇਨਸਾਨ ਆਉਣ ਦਾ ਬਹੁਤ ਦੂਰ ਦੀ ਗੱਲ ਹੈ। ਤਾਂ ਤੁਹਾਨੂੰ ਕੀ ਲੱਗਦਾ ਕਿ USA ਦੇ ਅਗਰ ਐਡਾ ਬੜਾ ਰਿਸਕ ਲਿਆ ਜਾਂ ਆਉਣ ਦੇ ਦਿੰਦੇ ਨੇ, ਪਰ ਜਦੋਂ ਵੀ ਕੋਈ ਆਉਂਦਾ ਹੈ, ਪਰ ਤੁਸੀਂ ਦੇਖਿਆ ਹੋਣਾ ਕਿ USA ਦੇ ਵਿੱਚ ਨਾ ਕੋਈ ਦੰਗਾ ਫਸਾਦ ਹੁੰਦਾ ਹੈ, ਨਾ ਕੋਈ ਕਿਤੇ ਨਾ ਕਿਤੇ ਉੱਥੇ ਕੋਈ ਦੁਰਘਟਨਾ ਹੁੰਦੀ ਹੈ।
ਦੇਖੋ ਜੀ, ਉਹ ਲੋਕਲ ਬੰਦੇ ਦੇਖੋ ਜੀ, ਜੇ ਦੋਸ਼ ਲਾਉਂਦੇ ਨੇ, ਮਤਲਬ ਸਰਕਾਰ ਲੋਕਲ ਬੰਦਿਆਂ ਦੇ ਕਹਿਣ ਦੇ ਉੱਤੇ ਹੀ ਮਤਲਬ ਇਹ ਗੱਲ ਪ੍ਰਚਾਰ ਕਰਦੀ ਹੈ ਵੀ ਸਾਡੇ ਜਿਹੜੇ ਇਲੀਗਲ ਐਂਟਰੀ ਹੈ ਉਹ ਇੰਡੀਅਨ ਲੋਕਾਂ ਦੀ ਸਭ ਤੋਂ ਵੱਧ ਹੈ। ਇਹ ਉਸ ਕਰਕੇ ਮਤਲਬ ਇਤਰਾਜ਼ ਕਰਦੇ ਨੇ, ਹੋਰ ਉੱਥੇ ਕੋਈ ਐਡੀ ਗੱਲ ਹੈ ਨਹੀਂ। ਹਾਲਾਤ ਖਰਾਬ ਨੇ, ਹਾਲਾਤਾਂ ਤੋਂ ਹੋ ਸਕਦਾ ਉੱਥੇ ਆਰਥਿਕ ਮੰਦਾ ਵੀ ਆ ਜੇ, ਉਹਦੇ ਕਾਰਨ ਮਤਲਬ ਇਹ ਜਿਹੜੇ ਬਲੇਮ ਨੇ, ਬਲੇਮ ਬਾਜੀ ਦੇ ਸਿਰ ਤੇ ਉੱਤੇ ਕੁਛ ਲੋਕਾਂ ਦਾ ਇਹ ਨੁਕਸਾਨ ਕਰਨਗੇ, ਮਾਲੀ ਨੁਕਸਾਨ ਵੀ ਕਰਨਗੇ, ਪਰਚੇ ਵੀ ਦੇਣਗੇ। ਜੇ ਇੱਥੇ ਉਹਨਾਂ ਦੀ ਇੰਟੈਲੀਜੈਂਸ ਇੰਨੀ ਤਕੜੀ ਹੋਵੇ ਤਾਂ ਉੱਥੇ 17 ਲੱਖ ਲੋਕ ਜੇਲ੍ਹ ਦੇ ਵਿੱਚ ਬੰਦ ਨੇ। ਅਮਰੀਕਾ ਦੇ ਵਿੱਚ 17 ਲੱਖ ਲੋਕ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਫਿਰ ਉਹ ਇੰਟੈਲੀਜੈਂਟ ਹੈ ਜਿਹੜੀ, ਉਹ ਇਹ ਇੰਨੀ ਇੰਟੈਲੀਜੈਂਟਾਂ ਨੇ ਜਿਹੜੇ ਤੇ ਪੁਲਿਸ ਪਰਚਾ ਦੇ ਕੇ ਅੰਦਰ ਠੋਕਤਾ, ਉਹਨੂੰ ਇੰਟੈਲੀਜੈਂਟ ਕਹਿੰਦੀ ਨਹੀਂ ਹੈ ਵੀ ਇਹ ਬੇਦੋਸ਼ ਹੈ। ਉਹਨਾਂ ਦੇ ਨਾਲ ਲੱਗ ਕੇ ਉਹਨਾਂ ਦੀ ਹਾਂ ਚ ਹਾਂ ਮਿਲਾ ਕੇ ਹੀ ਬੰਦਿਆਂ ਨੂੰ ਅੰਦਰ ਦੇ ਦਿੰਦੇ ਨੇ। ਇੰਡੀਅਨ ਲੋਕਾਂ ਨੂੰ ਹੋਰ ਵੀ ਵੱਧ ਅੰਦਰ ਦੇਣਗੇ ਕਿਉਂਕਿ ਹਾਲਾਤ ਖਰਾਬ ਨੇ। ਇਹ ਉਹ ਮਤਲਬ ਉਹਨਾਂ ਦੀ ਕੋਸ਼ਿਸ਼ ਇਹ ਹੈ ਵੀ ਜੇ ਸਾਡੇ ਅਮਰੀਕਾ ਦੇ ਹਾਲਾਤ ਖਰਾਬ ਹੋਏ, ਉਹ ਕਹਿੰਦੇ ਨੇ, ਤਾਂ ਉਹਦੇ ਵਿੱਚ ਮਤਲਬ ਜਿਹੜੇ ਵੱਧ ਦੋਸ਼ੀ ਨੇ ਉਹ ਇੰਡੀਅਨ ਲੋਕ ਹੋਣਗੇ।
ਜੇ ਮੈਂ ਟਰੰਪ ਦੀ ਗੱਲ ਕਰ ਲਾਂ ਜੀ, ਟਰੰਪ ਨੇ ਬਹੁਤ ਵੱਡਾ ਬਿਆਨ ਆ ਜਿਹੜਾ ਉਹ ਜਿਹੜੇ ਉੱਥੇ ਦੇ USA ਦੇ ਨਾਗਰਿਕ ਨੇ ਉਹਨਾਂ ਦੇ ਪੱਖ 'ਚ ਦਿੱਤਾ। ਉਹਨਾਂ ਨੇ ਕਿਹਾ ਹੈ ਕਿ ਸਾਡੀ ਜਿਹੜੀ ਆਰਮੀ ਹੈ, USA army, ਉਹ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਜਿਹੜੇ ਜਿੱਥੇ ਲੜਾਈ ਝਗੜਾ ਹੋ ਰਿਹਾ ਉੱਥੇ ਸ਼ਾਂਤੀ ਤੌਰ ਤੇ ਭੇਜੇ ਗਏ ਨੇ। ਉਹ ਹੁਣ ਕਹਿ ਰਹੇ ਨੇ ਕਿ ਅਸੀਂ ਜੀ ਉਹ ਉਹਨਾਂ ਨੂੰ ਵਾਪਸ ਬੁਲਾਇਆ ਜਾਏਗਾ ਤੇ ਉਹ ਕਿਤੇ ਨਾ ਕਿਤੇ ਜਿਹੜੀ ਆਰਮੀ ਹੈ ਉਹ USA ਦੇ ਵਿੱਚ ਹੀ ਕਿਤੇ ਨਾ ਕਿਤੇ ਸੇਵਾ ਨਿਭਾਏਗੀ, ਛੋਟੇ ਛੋਟੇ ਚੌਂਕਾਂ 'ਤੇ ਸਾਨੂੰ ਖੜ੍ਹੀ ਨਜ਼ਰ ਆਏਗੀ। ਉਹਦੇ ਨਾਲ ਕੀ ਹੈ ਕਿ ਇੱਕ ਤਾਂ ਆਪਣੇ ਕੰਟਰੀ ਸੇਫ ਹੋਏਗੀ ਉਹਨਾਂ ਦੀ, ਕਿਤੇ ਨਾ ਕਿਤੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ 'ਤੇ ਠੱਲ ਪਾਈ ਜਾਏਗੀ। ਦੂਜਾ ਉਹਨਾਂ ਨੂੰ ਇਕੋਨਮੀ ਜਿਹੜਾ ਉਹਨਾਂ ਦਾ ਡਾਲਰ ਹੈ ਉਹ ਦਿਨ ਪਰ ਦਿਨ ਘਟਦਾ ਜਾ ਰਿਹਾ ਹੈ, ਤਾਂ ਡਾਲਰ ਦੀ ਗੁਣਵੱਤਾ ਨੂੰ ਵਧਾਉਣ ਵਾਸਤੇ, ਸ਼ੇਅਰ ਮਾਰਕੀਟ ਨੂੰ ਚੱਕਣ ਵਾਸਤੇ ਉਹਨਾਂ ਨੇ ਕਿਤੇ ਨਾ ਕਿਤੇ ਇਹਦੇ ਵੱਲ ਵੀ ਧਿਆਨ ਦਿੱਤਾ ਕਿ ਜੇ ਸਾਡੀ ਹੀ ਕੰਟਰੀ ਦੇ ਵਿੱਚ ਭੁੱਖਮਰੀ ਆ ਗਈ ਜਾਂ ਸਾਡੇ ਕੰਟਰੀ ਦੇ ਵਿੱਚ ਕੋਈ ਹਾਲਾਤ ਐਸੇ ਖਰਾਬ ਹੋ ਰਹੇ ਨੇ, ਤਾਂ ਸਾਨੂੰ ਕਿਤੇ ਨਾ ਕਿਤੇ ਆਪਣੀ ਹੀ ਕੰਟਰੀ ਦੇ ਲੋਕਾਂ ਨੂੰ ਬੇਰੁਜ਼ਗਾਰ ਦੇਣਾ ਜਾਂ ਰੋਜ਼ਗਾਰ ਦੇਣਾ ਜਿਹਨੂੰ ਕਹਿ ਦਈਏ ਆਪਾਂ, ਜਾਂ ਕਿਤੇ ਨਾ ਕਿਤੇ ਹੈਲਥ ਦੇਣੀ ਹੈ। ਤਾਂ ਟਰੰਪ ਨੇ ਕਿਤੇ ਨਾ ਕਿਤੇ ਬਹੁਤ ਵੱਡਾ ਜਿਹੜਾ ਡਿਸੀਜਨ ਲਿਆ, ਉਹ ਇਹੀ ਸੋਚ ਕੇ ਲਿਆ ਕਿ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਚਾਈਨਾ ਇਕੋਨਮੀ 'ਤੇ ਉਹਨਾਂ ਨੂੰ ਖਤਰਾ ਬਣਦਾ ਨਜ਼ਰ ਆ ਰਿਹਾ ਹੈ, ਆਉਣ ਵਾਲੇ ਟਾਈਮ ਦੇ ਵਿੱਚ USA ਦਾ ਕਿਤੇ ਨਾ ਕਿਤੇ ਜਿਹੜਾ ਡਾਲਰ ਹੈ ਉਹ ਵੀ ਮਜ਼ਬੂਤ ਹੋਏਗਾ ਤੇ ਪੈਰਾਂ 'ਤੇ ਮਜ਼ਬੂਤ ਵੀ USA ਨਜ਼ਰ ਆਏਗਾ ਕੁਝ ਟਾਈਮ ਬਾਅਦ।
ਦੇਖੋ ਜੀ, ਜੇ ਡਾਲਰ ਤਾਂ ਮਜ਼ਬੂਤ ਹੋ ਜੇ, ਚਲੋ ਉਹ ਤਾਂ ਉਹਨਾਂ ਨਾਲ, ਆਪਣੇ ਨਾਲ ਤਾਂ ਦੇਖੋ ਆਪਣਾ ਤਾਂ ਕਮਜ਼ੋਰ ਹੀ ਹੋਊਗਾ, ਆਪਣਾ ਪੈਸਾ ਤਾਂ ਕਮਜ਼ੋਰ ਹੋਊਗਾ, ਗੋਲਡ ਮਹਿੰਗਾ ਹੋਊਗਾ। ਇੱਥੇ ਤਾਂ ਹਾਲਾਤ ਤੁਹਾਨੂੰ ਪਤਾ ਹੀ ਹੈ ਆਪਣੇ ਦਾ। ਵੀ ਗੱਲ ਕਰ ਅਮਰੀਕਾ ਦੇ ਵਿੱਚ ਵੀ ਜੇ ਇੰਟੈਲੀਜੈਂਟ ਇੰਨੀ ਤਕੜੀ ਹੋਵੇ ਤਾਂ ਉੱਥੇ ਮਤਲਬ ਜਿਹੜਾ ਫੈਂਟਾਨਿਲ ਨਾਲ 1 ਲੱਖ ਮੁੰਡੇ ਦੀ ਡੈਥ ਹੁੰਦੀ ਹੈ ਇੱਕ ਸਾਲ ਦੇ ਵਿੱਚ। ਮੈਂ ਤਾਂ ਇਹ ਸੁਣਿਆ ਡਾਕਟਰ ਪਿਆਰੇ ਲਾਲ ਕਹਿੰਦਾ 1,27,000 ਦੀ ਹੋਣ ਲੱਗੀ। ਮਤਲਬ ਜੇ ਫਿਰ ਉਹ ਇੰਟੈਲੀਜੈਂਟ ਉਹਨਾਂ ਦੀ ਉੱਥੇ ਉਧਰਲੇ ਪਾਸੇ ਕੰਮ ਕਰੇ, ਤਾਂ ਇੰਡੀਅਨ ਲੋਕਾਂ ਦੇ ਉੱਤੇ ਹੀ ਕਿਉਂ ਚੜ ਚੜ ਕੇ ਆ ਰਹੇ ਨੇ? ਜੇ ਉੱਥੇ ਕੋਈ ਇਸ ਤਰ੍ਹਾਂ ਦੇ ਕ੍ਰਾਈਮ ਰੁਕਦੇ ਹੋਣ, ਸਕੂਲਾਂ ਦੇ ਵਿੱਚ ਉੱਥੇ ਫਾਇਰਿੰਗ ਹੁੰਦੀ ਹੈ, ਬੱਚਿਆਂ ਨੂੰ ਮਾਰਿਆ ਜਾਂਦਾ, ਹੋਰ ਵੀ ਤਰ੍ਹਾਂ ਦੇ ਇਸ ਤਰ੍ਹਾਂ ਦੇ ਕ੍ਰਾਈਮ ਨੇ ਜਿਹੜੇ ਅਮਰੀਕਾ ਦੇ ਵਿੱਚ ਹੁੰਦੇ ਨੇ। ਠੀਕ ਹੈ, ਕੌਣ ਕਹੇ ਰਾਣੀ ਅੱਗਾ ਟੱਕ, ਮਤਲਬ ਕਹਿਣ ਦਾ ਭਾਵ ਹੈ ਵੀ ਪਾਵਰਫੁਲ ਹੋਣ ਦੇ ਕਾਰਨ ਉਹਨਾਂ ਦਾ ਨਾਂ ਨਹੀਂ ਲਿਆ ਜਾਂਦਾ ਤੇ ਉਹਨਾਂ ਨੂੰ ਬਦਨਾਮ ਨਹੀਂ ਕੋਈ ਕਰ ਸਕਦਾ। ਉੱਥੇ ਆਪਣੇ ਨਾਲੋਂ ਕ੍ਰਾਈਮ ਇਹ ਨਹੀਂ ਹੈ ਵੀ ਉੱਥੇ ਘੱਟ ਹੈ। ਜੇ ਉੱਥੇ ਘੱਟ ਕ੍ਰਾਈਮ ਹੋਵੇ ਤਾਂ 1,27,000 ਮੁੰਡਾ 30 ਕਰੋੜ ਦੀ ਆਬਾਦੀ ਪਿੱਛੇ ਇੰਨੇ ਮਤਲਬ ਡਰੱਗਸ ਨਾਲ ਕਿਉਂ ਉੱਥੇ ਮੌਤਾਂ ਹੋਣ?
ਨਹੀਂ, ਦੇਖੋ, ਜੇ ਆਪਾਂ ਡਰੱਗਸ ਦੇ ਮਾਮਲੇ ਨੂੰ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਹਰੇਕ ਕੰਟਰੀ ਦੇ ਵਿੱਚ ਇਹ ਜਿਹੜਾ ਜ਼ਹਿਰ ਹੈ ਉਹ ਫੈਲਿਆ ਹੋਇਆ, ਜ਼ਰੂਰੀ ਨਹੀਂ ਕਿ ਕੈਨੇਡਾ USA ਦੇ ਵਿੱਚ ਹੈ। ਜੇ ਆਪਾਂ ਇੰਡੀਆ ਦੀ ਗੱਲ ਕਰ ਲਈਏ, ਇਹਦੇ ਵਿੱਚ ਬੀੜੀ, ਸਿਗਰਟ, ਤੰਬਾਕੂ ਖਾਣ ਵਾਲੇ ਬੰਦਿਆਂ ਦੀਆਂ ਕਰੋੜਾਂ ਪਹੁੰਚ ਜਾਂਦੀ ਹੈ। ਪਰ ਗੱਲਬਾਤ ਉਹੀ ਆ ਜਾਂਦੀ ਹੈ ਕਿ ਮਰਦਾ ਕਿਸੇ ਨਾਲ ਅਗਲਾ, ਚੱਕ ਕੇ ਫੂਕ ਕੇ ਕਹਿ ਦਿੰਦੇ ਆ ਸੰਸਕਾਰ ਤੇ ਆ ਜਾ। ਲੇਕਿਨ ਆਪਣੇ ਕੁਝ ਜਿਹੜਾ ਡਾਟਾ ਹੈ, ਨਾ ਤਾਂ ਸਰਕਾਰ ਦੱਸਣਾ ਚਾਹੁੰਦੀ ਹੈ, ਨਾ ਕਿਤੇ ਨਾ ਕਿਤੇ ਲੋਕ ਦੱਸਣਾ ਚਾਹੁੰਦੇ ਨੇ ਕਿ ਭਾਈ ਸਾਡਾ ਤਾਂ ਜੇ ਬੰਦਾ ਮਰਿਆ, ਉਹ ਸ਼ਰਾਬ ਪੀ ਕੇ ਮਰਿਆ ਜਾਂ ਭੁੱਕੀ ਖਾ ਕੇ ਮਰਿਆ ਜਾਂ ਕਿਸੇ ਹੋਰ ਨਸ਼ੇ ਨਾਲ ਮਰਿਆ। ਬਸ ਐਂ ਕਹਿੰਦੇ ਨੇ ਜੀ ਦੌਰਾ ਪੈ ਗਿਆ, ਬੰਦੇ ਦੀ ਸਿਹਤ ਖਰਾਬ ਤੀ, ਬੰਦਾ ਬਿਮਾਰ ਚੱਲਦਾ ਸੀ, ਚੱਕ ਕੇ ਡੈਥ ਹੋ ਗਈ। ਆਪਣੀਆਂ ਵੀ ਨਾਕਾਮੀਆਂ ਨੇ ਨਾ।
ਆ ਫਿਰ ਇਹ ਤਾਂ
ਆਪਾਂ ਦੇਖੋ ਕਿੱਡੇ ਕਿੱਡੇ ਆਪਣੇ ਜੇ ਬੰਦੇ ਡੈਥ ਹੁੰਦੀ ਹੈ, ਕਿਸੇ ਨੇ ਕੋਈ ਦੱਸਦਾ?
ਦੇਖੋ ਐ ਨਾ ਜੀ, ਜੇ ਤਾਂ ਇੱਕ ਹੋਵੇ ਤਾਂ ਅਗਲਾ ਕਹਿ ਦੇ ਵੀ ਪਤਾ ਵੀ ਫਲਾਨੀ ਚੀਜ਼ ਨਾਲ ਮਰ ਗਿਆ। ਹੁਣ ਮਰਦਾ ਤਾਂ ਸ਼ਰਾਬ ਪੀ ਕੇ ਹੈ ਜਾਂ ਸਮੈਕ ਨਾਲ ਹੈ ਜਾਂ ਕੋਈ ਡਰੱਗ ਹੋਰ ਹੈ ਜਾਂ ਕੋਈ ਇੰਜੈਕਸ਼ਨਾਂ ਨਾਲ ਹੈ, ਤੇ ਨੌ ਚਿੱਟੇ ਦਾ ਪਾ ਦਿੰਦੇ ਨੇ।
ਉਹ ਵੀ ਤਾਂ ਨਸ਼ੇ ਆ ਜੀ।
ਚਿੱਟਾ ਜਿਹੜਾ ਇੰਨਾ ਅਵੇਲੇਬਲ ਨਹੀਂ ਹੈ, ਚਿੱਟੇ ਤੇ ਪ੍ਰੋਗਰਾਮ ਆਪਾਂ ਕਰਦੇ ਤਾਂ ਹੁੰਦੇ ਆ ਵੀ ਮਤਲਬ ਇਹ ਤਾਂ ਜਿਹੜੀਆਂ ਬਾਹਰਲੀਆਂ ਸ਼ਕਤੀਆਂ ਨੇ, ਜੇ ਕੋਈ ਵੀ ਰਾਜਨੀਤਿਕ ਸ਼ਕਤੀ ਹੈ ਕਿਸੇ ਵੀ ਸਟੇਟ ਦੀ ਹੈ ਢੀਂਡਸਾ ਸਾਹਿਬ, ਉਹ ਜਦੋਂ ਆਪਣੀਆਂ ਨਾਕਾਮੀਆਂ ਦੇ ਉੱਤੇ ਪਰਦਾ ਪਾਉਣ ਵਾਸਤੇ ਉਹਨਾਂ ਕੋਲੇ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਅੱਤਵਾਦ, ਇੱਕ ਨਸ਼ਾ। ਮਤਲਬ ਇਹ ਬੜੇ ਸੌਖੇ ਨੇ ਇਹਨਾਂ ਵਾਸਤੇ ਬੰਦਿਆਂ ਦੇ ਉਧਰੋਂ ਉਧਰ ਹੀ ਗੜਬੜਾਂ ਕਰਾ ਕੇ ਆਪਣੀਆਂ ਜਿਹੜੀਆਂ ਨਾਕਾਮੀਆਂ ਹੁੰਦੀਆਂ ਨੇ ਉਹਨਾਂ ਤੇ ਮਿੱਟੀ ਪਾਉਣ ਵਾਸਤੇ ਕਦੇ ਗੁਆਂਢੀ ਦੇਸ਼ ਦਾ ਨਾਂ ਲਿਆ ਜਾਂਦਾ, ਕਦੇ ਆਪਦੇ ਦੇਸ਼ ਦਾ ਨਾਂ ਲਿਆ ਜਾਂਦਾ, ਜਿਹਦੇ ਵਿੱਚ ਹੁੰਦਾ ਕੁਝ ਵੀ ਨਹੀਂ, ਗੱਲ ਕਰ ਬਦਨਾਮ ਕਰਕੇ ਉਹ ਆਪਣੀ ਜ਼ਿੰਮੇਵਾਰੀ ਤੋਂ ਬਸ ਫਾਰਗ ਹੋਣ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਸਰ ਇੱਕ ਵਾਰੀ ਨਾ ਤਾਂ ਹਰਿਆਣੇ ਦੇ ਵਿੱਚ ਸਰਸੇ ਜ਼ਿਲ੍ਹੇ ਦੇ ਵਿੱਚ 40 ਡੈਥਾਂ ਹੋ ਗਈਆਂ ਸੀ ਚਿੱਟੇ ਨਾਲ, ਤੇ ਮਤਲਬ ਉੱਥੋਂ ਦੇ ਸੀਐਮ ਦੀ ਦੂਰਅੰਦੇਸ਼ੀ ਦੇਖੋ, ਗਾਲਾਂ ਪੰਜਾਬ ਨੂੰ ਦੇ ਦਿੱਤੀ। ਮਤਲਬ ਆਪਣੇ ਵਾਲੇ ਤਾਂ ਆਪਣਿਆਂ ਨੂੰ ਫੜ ਫੜ ਅੰਦਰ ਦਿੰਦੇ ਨੇ, ਇਹਨਾਂ ਦੀ ਦੂਰਅੰਦੇਸ਼ੀ ਦੇਖ ਲਓ। ਤੇ ਖੱਟਰ ਸਾਹਿਬ ਵੀ ਸੀਗੇ ਸੀਐਮ, ਕਿੱਥੇ ਉਹਨਾਂ ਦੀ ਦੂਰਅੰਦੇਸ਼ੀ, ਉਹਨਾਂ ਨੇ ਉਹ ਐ ਨਹੀਂ ਕਿਹਾ ਵੀ ਸਾਡਾ ਹਰਿਆਣੇ ਦੇ ਵਿੱਚ ਜ਼ਿਆਦਾ ਚੱਲਦਾ ਹੈਗਾ, ਉਹਨਾਂ ਨੇ ਗਾਲਾਂ ਪੰਜਾਬ ਨੂੰ ਦਿੱਤੀਆਂ ਵੀ ਪੰਜਾਬ ਮਾਰਾ ਬੜਾ ਭਾਈ ਉਹ ਖਰਾਬ ਹੋ ਗਿਆ ਜੀ, ਉਸਨੇ ਮਾਰੇ ਬੱਚੇ ਕੋ ਮਾਰੇ ਛੋਰੇ ਮਾਰੇ ਛੋਰੇ ਤੋਂ, ਮਤਲਬ ਇਸ ਤਰ੍ਹਾਂ ਕਰਕੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਮਤਲਬ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ ਵੱਡਿਆਂ ਲੋਕਾਂ ਨਾਲ ਇਹਨਾਂ ਦੇ ਹੱਥ ਨੇ, ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ।
ਨਾ ਹੀ ਕੋਈ ਦੂਰ। ਬਦਕਿਸਮਤੀ ਇਹ ਹੈ ਵੀ 75 ਸਾਲ ਹੋ ਗਏ, ਆਪਾਂ ਨੂੰ ਇੱਕ ਵੀ ਦੂਰ ਅੰਦੇਸ਼ੀ ਦਾ ਮੁੱਖ ਮੰਤਰੀ ਨਹੀਂ ਮਿਲਿਆ ਜਿਹੜਾ ਪੰਜਾਬ ਦੇ ਹੱਕ ਦੀ ਗੱਲ ਕਰਦਾ ਹੋਵੇ। ਸਾਰੇ ਬਸ ਪੇਟ ਭਰ ਕੇ ਡਕਾਰ ਮਾਰਨ ਵਾਲੇ ਆ ਗਏ, ਜਿਹਦੇ ਕਰਕੇ ਪੰਜਾਬ ਦੇ ਜਿਹੜੇ ਹਾਲਾਤ ਨੇ ਇੰਨੇ ਨਾਜ਼ੁਕ ਹੋ ਗਏ ਤੇ ਬਦ ਤੋਂ ਬਦਤਰ ਹੋ।
ਜਾਂਦੇ ਜਾਂਦੇ ਰਜਿੰਦਰ ਜੀ, ਮੇਰਾ ਇੱਕ ਹੋਰ ਕੁਐਸਚਨ ਹੈ, ਪੰਜਾਬ ਦੇ ਨਾਲ ਰਿਲੇਟਡ ਹੈ ਕਿ ਪੰਜਾਬ ਦੇ ਵਿੱਚ ਤੁਸੀਂ ਨੂੰ ਪਤਾ ਹੀ ਹੈ ਕਿ ਕਿਤੇ ਮੋਹਾਲੀ ਦੇ ਵਿੱਚ 4 ਜਾਂ 6 ਬੰਦੇ ਨੇ ਜਿਹਦਾ ਨਾਮ ਦੱਸਿਆ ਜਾ ਰਿਹਾ ਹੈ ਕਿ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਨੇ ਦੋ ਨੌਜਵਾਨ ਪੰਜਾਬੀ ਨੇ, ਉਹਨਾਂ ਦਾ ਕਿਤੇ ਨਾ ਕਿਤੇ ਕਤਲ ਕਰ ਦਿੱਤਾ ਹੈ।
ਹਾਂਜੀ,
ਪਰ ਜਿਹੜੇ ਐਸਐਸਪੀ ਸਾਹਿਬ ਨੇ ਉਹ ਕਹਿੰਦੇ ਨੇ ਇਹ ਪ੍ਰਵਾਸੀ ਨਹੀਂ, ਉਰੇ ਜੰਮੇ ਨੇ, ਉਰੇ ਪਲੇ ਨੇ, ਐਜੂਕੇਸ਼ਨ ਉਰੇ ਕਰੀ ਹੈ। ਤੁਸੀਂ ਪ੍ਰਵਾਸੀ ਕਿਉਂ ਕਹਿੰਦੇ ਹੋ ਉਹਨਾਂ ਨੂੰ ਕਿ ਉਹ ਤਾਂ ਪੰਜਾਬ ਦੇ ਹੀ ਨੌਜਵਾਨ ਨੇ? ਪਰ ਹੁਣ ਕੁਛ ਆਪਣੇ ਜਥੇਬੰਦੀਆਂ
ਦੇਖੋ ਜੀ, ਫਿਰ ਇਹਦੇ ਤੇ ਆਏ ਹੈ, ਦੇਖੋ ਇਸ ਦੇ ਉੱਤੇ ਇਹ ਹੈ ਵੀ ਇੱਕ ਡੈਡਲਾਈਨ ਹੋਵੇ ਵੀ ਕਦੋਂ ਤੋਂ ਲੈ ਕੇ ਉਹਨਾਂ ਨੂੰ ਪ੍ਰਵਾਸੀ ਕਹਾਂਗੇ। 1900 ਕੀ ਅਸਾਮ ਦੇ ਵਿੱਚ ਇੱਕ ਵਾਰੀ ਹੋਇਆ ਸੀ, ਉਹਨਾਂ ਨੇ ਵੀ 1960 ਤੋਂ ਜਿਹੜੇ ਪਹਿਲਾਂ ਦੇ ਨੇ ਉਹਨਾਂ ਨੂੰ ਅਸੀਂ ਅਸਾਮੀ ਗਿਣਾਂਗੇ। ਮਤਲਬ ਇਸ ਤਰ੍ਹਾਂ ਕੋਈ ਡੈਡਲਾਈਨ ਹੋਣੀ ਚਾਹੀਦੀ ਹੈ ਵੀ 20 ਸਾਲ, 50 ਸਾਲ, 60 ਸਾਲ ਪਹਿਲਾਂ ਤੋਂ ਜਿਹੜਾ ਰਹਿੰਦਾ ਉਹਨੂੰ ਆਪਾਂ ਕਹਿ ਸਕਦੇ ਹਾਂ, ਵਰਨਾ ਪ੍ਰਵਾਸੀ ਤਾਂ ਪ੍ਰਵਾਸੀ ਹੈ, ਉਹਦੀਆਂ ਰਿਸ਼ਤੇਦਾਰੀਆਂ ਪ੍ਰਵਾਸੀ ਨਾਲ ਨੇ, ਉਹਨਾਂ ਦੇ ਖੂਨ ਦੇ ਵਿੱਚ ਪ੍ਰਵਾਸੀ ਪਣਾ ਹੈ। ਮਤਲਬ ਹਰ ਇੱਕ ਚੀਜ਼ ਨਾਲ ਆਪਣੇ ਨਾਲ ਉਹਨਾਂ ਦੇ ਧਾਰਮਿਕ ਵਿਚਾਰ ਨਹੀਂ ਹਨ, ਆਪਣੇ ਤਿਉਹਾਰ ਨਹੀਂ ਮਿਲਦੇ ਉਹਨਾਂ ਨਾਲ। ਠੀਕ ਹੈ, ਸਰਕਾਰਾਂ ਵੋਟਾਂ ਦੀਆਂ ਮਾਰੀਆਂ ਮਤਲਬ ਇਹ ਇਸ ਤਰ੍ਹਾਂ ਕਰ ਦਿੰਦੀਆਂ ਨੇ, ਪ੍ਰਵਾਸੀ ਦਾ ਵੈਸੇ ਪ੍ਰਵਾਸੀ ਹੀ ਹੁੰਦਾ ਹੈ।
ਨਹੀਂ, ਦੇਖੋ ਜੇ ਆਪਾਂ ਕਹਿੰਦੇ ਹਾਂ ਕਿ ਇੰਡੀਆ ਪੂਰਾ ਇੱਕ ਹੈ, ਆਪਾਂ ਕਿਤੇ ਵੀ ਜਾ ਕੇ ਜੋਬ ਕਰ ਸਕਦੇ ਹਾਂ, ਤਾਂ ਇੱਕ ਲੱਖਾ ਸਿਧਾਣਾ ਨੇ, ਸਮਾਜ ਸੇਵਕ ਬੰਦੇ ਨੇ, ਉਹਨਾਂ ਨੇ ਗੱਲ ਕਹੀ ਹੈ ਕਿ ਸਾਨੂੰ ਕੋਈ ਇਤਰਾਜ਼ ਨਹੀਂ ਕਿ ਪ੍ਰਵਾਸੀ ਮਜ਼ਦੂਰ ਸਾਡੇ ਭਾਈ ਨੇ, ਉਹ ਆ ਕੇ ਕੰਮ ਕਰ ਸਕਦੇ ਨੇ। ਪਰ ਕਿਤੇ ਨਾ ਕਿਤੇ ਅਗਰ ਮੈਂ ਪੰਜਾਬ ਦੀ ਗੱਲ ਕਰਾਂ, ਉਹ ਕਹਿੰਦੇ ਮੈਂ ਅਗਰ ਕਿਤੇ ਯੂਪੀ 'ਚ ਜਾਵਾਂ ਜਾਂ ਕਿਤੇ ਨਾ ਕਿਤੇ ਮੈਂ ਰਾਜਸਥਾਨ 'ਚ ਜਾਵਾਂ, ਤਾਂ ਮੈਨੂੰ ਬਿਨਾਂ ਇਨਕੁਆਇਰੀ ਕੀਤੇ, ਮੇਰੇ ਤੋਂ ਬਿਨਾਂ ਮਤਲਬ ਆਈਡੈਂਟੀਫਾਈ ਕੀਤੇ ਮੈਨੂੰ ਕੋਈ ਕਮਰਾ ਨਹੀਂ ਦੇਗਾ। ਤੇ ਉਰੇ ਤਾਂ ਜੀ ਕਹਿੰਦੇ ਜੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ, ਨਾ ਉਹਨਾਂ ਦਾ ਪਤਾ ਹੁੰਦਾ ਬੈਕਗਰਾਉਂਡ ਤੇ ਬੰਦੇ ਕਿੱਥੋਂ ਆਏ ਨੇ, ਕਿੱਥੇ ਰਹਿ ਰਹੇ ਨੇ, ਪੁਲਿਸ ਕੋਈ ਇਨਕੁਆਇਰੀ ਨਹੀਂ ਕਰ ਰਹੀ। ਕਿਉਂਕਿ ਇਹਦੇ ਵਿੱਚ ਕਿਤੇ ਨਾ ਕਿਤੇ ਜ਼ਿਆਦਾਤਰ ਦੇਖਿਆ ਗਿਆ ਸਰਕਾਰੀ ਨੌਕਰੀਆਂ ਦੇ ਵਿੱਚ ਜਿਹੜੇ ਪੰਜਾਬ ਤੋਂ ਦੂਜੇ ਲੋਕ ਆ ਕੇ ਵਰਕ ਕਰ ਰਹੇ ਨੇ, ਚਾਹੇ ਉਹ ਵੱਡੇ ਵੱਡੇ ਅਹੁਦਿਆਂ ਤੇ ਨੇ ਸਰਕਾਰੀਆਂ ਤੇ, ਉਹੀ ਨਹੀਂ ਕਹਿੰਦੇ ਇਨਕੁਆਇਰੀ ਹੋਣ ਦੇ ਰਹੇ। ਚਾਹੇ ਮੈਂ ਪੁਲਿਸ ਮਹਿਕਮੇ ਦੀ ਗੱਲ ਕਰਾਂ ਤਾਂ ਸਾਡੇ ਆਈਪੀਐਸ ਸਾਰੇ ਬਾਹਰਲੇ ਸਟੇਟਾਂ ਤੋਂ ਨੇ।
ਦੇਖੋ ਜੀ, ਲੱਖਾ ਸਿਧਾਣਾ ਸਹੀ ਗੱਲ ਕਹਿੰਦਾ, ਇਸ ਗੱਲ ਤੇ ਅਸੀਂ ਲੱਖੇ ਸਿਧਾਣੇ ਦੇ ਨਾਲ ਆ।
ਜੇ ਮੈਂ
ਲੱਖਾ ਸਿਧਾਣਾ ਗਏ, ਠੀਕ ਹੈ, ਆ ਕੇ ਕੰਮ ਕਰਨ, 2 ਰੁਪਏ ਕਮਾਉਣ ਤੇ ਆਪਦਾ ਜਾਣ ਰਹਿਣ। ਗੱਲ ਕਰਨ ਨੂੰ ਆਧਾਰ ਕਾਰਡ, ਵੋਟਰ ਕਾਰਡ ਤੇ ਪ੍ਰਾਪਰਟੀ ਖਰੀਦਣ ਦੇ ਉੱਤੇ ਜਿਹੜਾ ਇਸ ਤਰ੍ਹਾਂ ਦੇ ਮਸਲੇ ਨੇ, ਇਹਨਾਂ ਦੇ ਉੱਤੇ ਬੈਨ ਹੋਣਾ ਚਾਹੀਦਾ, ਤਾਂ ਹੀ ਸਾਡਾ ਪੰਜਾਬ ਬਚੇਗਾ। ਨਹੀਂ ਤਾਂ ਫਿਰ ਅਗਲੀਆਂ ਚੋਣਾਂ, ਮੈਂ ਕਹਿਣਾ ਤਾਂ ਹੁੰਦਾ ਜੀ, 2035 ਤੋਂ ਬਾਅਦ ਜਿਹੜਾ ਮੁੱਖ ਮੰਤਰੀ ਆ ਉਹ ਪ੍ਰਵਾਸੀ ਬਣੂਗਾ।
ਰਜਿੰਦਰ ਜੀ,
ਲੜਾਈਆਂ ਹੀ ਦੋ ਤਿੰਨ ਮੁੱਖ ਮੰਤਰੀ ਬਣੇ ਦੀਆਂ ਰਹਿ ਗਈਆਂ, ਮਤਲਬ ਜਿਹਦੇ ਚੋਂ 5-5 ਸਾਲ ਦੇ ਤਿੰਨ ਕੁ ਪਲਾਨ ਹੀ ਆਉਂਦੇ ਨੇ, ਦੋ ਪਲਾਨ, ਤੀਜੇ ਪਲਾਨ ਦੇ ਵਿੱਚ ਪ੍ਰਵਾਸੀ ਇੱਥੋਂ ਦਾ ਮੁੱਖ ਮੰਤਰੀ।
ਨਹੀਂ ਰਜਿੰਦਰ ਜੀ, ਦੇਖੋ ਗਲਤੀ ਆਪਣੇ ਲੋਕਾਂ ਦੀ ਵੀ ਹੈ ਕਿ ਉਹ ਬੰਦੇ ਆਏ ਨੇ ਉਰੇ ਰਹਿਣ ਵਾਸਤੇ, ਕਹਿੰਦੇ ਕਿਤੇ ਨਾ ਕਿਤੇ 2 ਨੰਬਰ ਦੇ ਆਧਾਰ ਕਾਰਡ ਬਣਾ ਕੇ, ਜਿਵੇਂ ਮੈਂ ਤੁਹਾਡਾ ਐਡਰੈਸ ਲੈ ਕੇ ਤੁਹਾਡੇ ਨਾਂ ਤੇ 2 ਨੰਬਰ 'ਚ ਮੈਂ ਕਿਤੇ ਨਾ ਕਿਤੇ ਉੱਥੋਂ ਆਧਾਰ ਕਾਰਡ ਬਣਾ ਲਿਆ, ਉਹਦੇ ਸਿਰ ਤੇ ਹੀ ਕਿਤੇ ਨਾ ਕਿਤੇ ਕਹਿ ਕਹਾ ਕੇ ਮੈਂ ਵੋਟਰ ਆਈਡੀ ਬਣਾ ਲਈ। ਕਹਿੰਦੇ ਕਈ ਐਸੇ ਨੇ ਜਿਹੜੇ ਕਿਤੇ ਨਾ ਕਿਤੇ 2 ਨੰਬਰ ਦੇ ਵਿੱਚ ਉਰੇ ਲੋਕ ਆਪਣਾ ਆਧਾਰ ਕਾਰਡ ਤੇ ਵੋਟਰ ਆਈਡੀ ਬਣਾਏ ਪਏ ਨੇ ਔਰ ਵੋਟਾਂ ਵੀ ਦੇ ਕੇ ਆਏ ਨੇ। ਦੇਖੋ।
ਹਾਂਜੀ, ਵੋਟਾਂ ਇਹਨਾਂ ਦੀਆਂ ਵੋਟਾਂ ਦੇਖੋ, ਲੀਡਰ ਲੋਕ ਇਹਨਾਂ ਤੋਂ ਖਰੀਦ ਕੇ ਵੋਟਾਂ ਪਵਾਉਂਦੇ ਨੇ, ਉਹ ਤਾਂ ਇਹਨਾਂ ਦੀਆਂ ਵੋਟਾਂ ਬਣਵਾਉਂਦੇ ਨੇ। ਉਹ ਉਹਨਾਂ ਨੂੰ ਆਪਦੀ ਕੁਰਸੀ ਜਾਂ ਜਿੱਤੀ ਦੀ ਨਹੀਂ, ਉਹਨਾਂ ਦਾ ਪੰਜਾਬ ਨਾਲ ਪਿਆਰ ਥੋੜਾ। ਵੀ ਆਉਣ ਵਾਲੀਆਂ ਨਸਲਾਂ ਨੂੰ ਜਦੋਂ ਪ੍ਰਵਾਸ ਉਹਦੀ ਨਸਲ, ਜਿਹੜਾ ਬੰਦਾ ਇਹ ਗੱਲ ਕਰਦਾ ਹੁੰਦਾ, ਅੱਜ ਤਾਂ ਉਹ ਸੱਤਾ ਦੇ ਨਸ਼ੇ 'ਚ 20 ਸਾਲ ਨੂੰ ਸੱਤਾ ਦੇ ਨਸ਼ਾ ਉਹਨੂੰ ਉੱਤਰ ਵੀ ਸਕਦਾ। ਜਦੋਂ ਸੱਤਾ ਦਾ ਨਸ਼ਾ ਉੱਤਰ ਗਿਆ, ਫਿਰ ਪ੍ਰਵਾਸੀ ਨੇ ਜਦੋਂ ਜਵਾਕ ਦੀ ਟੰਗ ਤੋੜੀ, ਫੇਰ ਪਤਾ ਲੱਗੂਗਾ। ਮਤਲਬ ਇਸ ਤਰ੍ਹਾਂ ਦਾ ਜਿਹੜਾ ਜੋਖਮ ਹੈ ਉਹ ਲੀਡਰ ਲੋਕਾਂ ਨੂੰ, ਪਤਵੰਤੇ ਲੋਕਾਂ ਨੂੰ ਜਾਂ ਹੋਰ ਹਾਈ ਫਾਈ ਲੋਕਾਂ ਨੂੰ ਹੈ, ਉਹ ਇਸ ਤਰ੍ਹਾਂ ਦਾ ਨਹੀਂ ਚੱਕਣਾ ਚਾਹੀਦਾ। ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ, ਜੋ ਵੀ ਇਸ ਤਰ੍ਹਾਂ ਦੇ ਰਾਸ਼ਨ ਕਾਰਡ, ਜੋ ਵੀ ਇਹ ਚੀਜ਼ਾਂ ਨੇ, ਇਹ ਨਹੀਂ ਬਣਨੀਆਂ ਚਾਹੀਦੀਆਂ।
ਜਾਂਦੇ ਜਾਂਦੇ ਰਜਿੰਦਰ ਜੀ, ਮੇਰਾ ਇੱਕ ਲਾਸਟ ਕੁਐਸਚਨ ਹੈ ਕਿ ਜੇ ਹੁਣ ਆਪਾਂ ਟਰੂਡੋ ਦੀ ਗੱਲ ਕਰ ਲੈਂਦੇ ਆ, ਜਿਹੜੇ ਹਿਸਾਬ ਨਾਲ ਉਹਨੇ ਡਿਪੋਰਟ ਕਰਨੇ ਨੇ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਜਿਹੜੇ ਬੱਚੇ ਨੇ ਕਿ ਉਹ ਕੈਨੇਡਾ ਦੇ ਵਿੱਚ ਜਾਣ ਜਾਂ ਸਟੱਡੀ ਕਰਨ ਜਾਂ ਕਿਤੇ ਨਾ ਕਿਤੇ ਹੋਰ ਕੰਟਰੀ ਦਾ ਰੁਖ ਕਰਨ, ਕਿਉਂਕਿ ਜਦੋਂ ਆਪਾਂ ਗੱਲ ਕਰ ਲੈਂਦੇ ਕੈਨੇਡੀਅਨ।
ਹਾਂਜੀ, ਦੇਖੋ ਜੀ, ਹੋਰ ਕੰਟਰੀ ਦਾ ਰੁਖ ਤਾਂ ਐ ਜਲਦੀ ਨਹੀਂ ਹੁੰਦਾ, ਥੋੜਾ ਚਿਰ ਵੈਸੇ ਬ੍ਰੇਕ ਚਾਹੀਦਾ, ਦੇਖਣਾ ਚਾਹੀਦਾ ਤੇ ਓਨਾ ਚਿਰ ਲੋਕਾਂ ਨੂੰ ਜਥੇਬੰਦ ਹੋਣਾ ਚਾਹੀਦਾ। ਤਾਂ ਆਪਸ ਦੇ ਵਿੱਚ ਹਿੰਦੂ ਸਿੱਖ ਦੀ ਲੜਾਈ, ਭਾਈ ਮਾਰੂ ਜੰਗ, ਇਹ ਜਿਹੜੀਆਂ ਇਸ ਤਰ੍ਹਾਂ ਦੇ ਧਾਰਮਿਕ ਦੰਗੇ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਕੇ ਸਿਰਫ ਪੰਜਾਬੀਅਤ ਦੇ ਨਾਂ ਦੇ ਉੱਤੇ ਇੱਕ ਜਥੇਬੰਦੀ ਬਣੇ ਜਿਹੜੀ ਇਸ ਚੀਜ਼ ਉਹਨਾਂ ਲੋਕਾਂ ਦੀ ਪੈਰਵਾਈ ਕਰੇ, ਨਹੀਂ ਤਾਂ ਉਹਨਾਂ ਦਾ ਭਵਿੱਖ ਹੈ ਜਿਹੜਾ ਉਹ ਖਤਰੇ 'ਚ ਤੇ ਗੰਢਲੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ Surjit ਜੀ।
Thank you sir.
ਇਹ ਸਨ ਜੀ ਰਜਿੰਦਰ ਮਾਨਸਾ ਜੀ, ਜਿਹੜੇ ਆਪਣੇ ਵਿਚਾਰ ਸਾਂਝੇ ਕਰ ਰਹੇ ਸੀਗੇ ਦਰਸ਼ਕੋ ਕਿ ਟਰੂਡੋ ਨੇ ਜੋ ਸਰਕਾਰ ਨੇ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਝਟਕਾ ਦਿੱਤਾ ਹੈ, ਗੈਰ ਕਾਨੂੰਨੀ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਡਿਪੋਰਟ ਕਰਨ ਦਾ ਉਹਨਾਂ ਨੇ ਐਲਾਨ ਕਰ ਦਿੱਤਾ ਹੈ। ਉਹਦੇ ਵਿੱਚ ਕੁਝ ਕਿਹਾ ਜਾਂਦਾ 1,25,000 ਸਾਡੇ ਸਟੂਡੈਂਟ ਨੇ ਤੇ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਇਸ ਸਾਲ ਵੀਜ਼ਾ ਖਤਮ ਹੋ ਜਾਏਗਾ ਜਾਂ 25 ਦੇ ਵਿੱਚ ਜੇ ਗੱਲ ਕਰਾਂ ਜੂਨ ਜੁਲਾਈ ਦੇ ਵਿੱਚ ਉਹਨਾਂ ਦਾ ਵੀਜ਼ਾ ਕਈਆਂ ਦਾ ਸਟੱਡੀ ਹੈ ਜਿਹੜਾ ਕਰਨ ਗਏ ਨੇ, ਜਿਨ੍ਹਾਂ ਦਾ 2 ਸਾਲ ਦਾ ਕੋਰਸ ਹੈ ਜਾਂ 3 ਸਾਲ ਦਾ ਹੈ ਜਾਂ ਕਈਆਂ ਦਾ ਸਾਲ ਦਾ ਕੋਰਸ ਹੈ, ਉਹ ਕਿਤੇ ਨਾ ਕਿਤੇ ਉਹਨਾਂ ਦਾ ਵੀਜ਼ਾ ਜਿਹੜਾ ਖਤਮ ਹੋ ਜਾਏਗਾ ਤੇ ਉਹ ਕਿਤੇ ਨਾ ਕਿਤੇ ਜਿਹੜਾ ਵੀਜ਼ਾ ਕੈਂਸਲ ਹੋਣ ਦੇ ਨਾਲ ਇਲੀਗਲ ਤੌਰ 'ਤੇ ਉੱਥੇ ਰਹਿ ਲੈਣਗੇ। ਤਾਂ ਗੈਰ ਕਾਨੂੰਨ ਤੌਰ 'ਤੇ ਜੇ ਉੱਥੇ ਰਹਿੰਦੇ ਨੇ ਤਾਂ ਸਰਕਾਰ ਨੇ ਇਹੀ ਗੱਲ ਕਹੀ ਹੈ ਕਿ ਭਾਈ ਤੁਸੀਂ ਆਪਣਾ ਵੀਜ਼ਾ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਕਿਤੇ ਨਾ ਕਿਤੇ ਜਿਸ ਕੰਟਰੀ ਦੇ ਤੁਸੀਂ ਆਏ ਹੋ ਉਸ ਕੰਟਰੀ ਵਾਪਸ ਚਲੇ ਜਾਓ। ਅਗਰ ਨਹੀਂ ਜਾਂਦੇ ਤਾਂ ਤੁਹਾਨੂੰ ਕਿਤੇ ਨਾ ਕਿਤੇ ਇੱਥੋਂ ਡਿਪੋਰਟ ਕਰ ਦਿੱਤਾ ਜਾਏਗਾ ਤੇ ਜੇ ਡਿਪੋਰਟ ਹੋਏਗਾ ਤਾਂ ਤੁਹਾਨੂੰ ਕਿਤੇ ਨਾ ਕਿਤੇ 5 ਸਾਲ ਲਈ ਜਾਂ 7 ਸਾਲ ਲਈ ਕਿਤੇ ਨਾ ਕਿਤੇ ਉਸ ਕੰਟਰੀ ਦੇ ਵਿੱਚ ਬਲੈਕ ਲਿਸਟ ਕਰ ਦਿੱਤਾ ਜਾਏਗਾ। ਤੁਸੀਂ ਕੈਨੇਡਾ ਦੇ ਵਿੱਚ 5-7 ਸਾਲ ਦੇ ਵਿੱਚ ਕਦੇ ਵੀ ਉੱਥੇ ਜਾ ਨਹੀਂ ਸਕਦੇ, ਤੁਹਾਡਾ ਵੀਜ਼ਾ ਨਹੀਂ ਹੋਏਗਾ। ਤਾਂ ਮੈਂ ਗੱਲਬਾਤ ਕਰਨਾ ਕਿ ਪਹਿਲਾਂ ਹੀ ਕੈਨੇਡਾ ਸਰਕਾਰ ਨੇ ਕਿਤੇ ਨਾ ਕਿਤੇ ਜਿਹੜਾ 10 ਸਾਲ ਦਾ ਮਲਟੀਪਰਪਜ਼ ਵੀਜ਼ਾ ਜਿਹਨੂੰ ਕਹਿ ਦਈਏ, ਸਾਡੇ ਬਜ਼ੁਰਗਾਂ ਨੂੰ ਦਿੱਤਾ ਜਾਂਦਾ ਸੀਗਾ ਜਾਂ ਬਿਜ਼ਨਸਮੈਨ ਨੂੰ ਦਿੱਤਾ ਜਾਂਦਾ ਸੀਗਾ ਜਾਂ ਸਿੰਗਰ ਨੂੰ ਦਿੱਤਾ ਜਾਂਦਾ ਸੀਗਾ। ਸਾਡੇ ਬਾਬੇ ਵੀ ਬਹੁਤ ਜਿਹੜਾ ਧਾਰਮਿਕ ਆਪਣੇ ਆਪ ਨੂੰ ਕਹਾਉਂਦੇ ਨੇ, ਉਹਨਾਂ ਦਾ ਵੀ ਵੀਜ਼ਾ ਲੱਗਿਆ ਹੋਇਆ ਹੈ। ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਾਰਿਆਂ ਨੂੰ ਹੁਣ ਇਹਦੇ ਵਿੱਚੋਂ ਵਾਂਝੇ ਕਰ ਦਿੱਤਾ ਗਿਆ ਹੈ। 10 ਸਾਲ ਦਾ ਮਲਟੀਪਲ ਵੀਜ਼ਾ ਜਿਹੜਾ ਉਹ ਕੈਂਸਲ ਕਰ ਦਿੱਤਾ ਗਿਆ ਹੈ। ਜਿੰਨੇ ਦਿਨ ਲਈ ਤੁਹਾਡੇ ਉੱਥੇ ਵਰਕ ਕਰਨਾ ਤੁਸੀਂ ਨੇ, 2 ਦਿਨ ਲਈ, 10 ਦਿਨ ਲਈ, 15 ਦਿਨ ਲਈ, ਮੰਥਲੀ, ਉਨਾ ਹੀ ਤੁਹਾਨੂੰ ਕਿਤੇ ਨਾ ਕਿਤੇ ਜਿਹੜਾ ਵੀਜ਼ਾ ਹੈ ਉਹ ਅਲਾਓ ਹੋਏਗਾ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜੇ ਕੈਨੇਡਾ ਦੀ ਸਰਕਾਰ ਹੈ, ਉਹਨਾਂ ਨੇ ਆਪਣੇ ਜਿਹੜੇ ਉੱਥੇ ਨਾਗਰਿਕ ਨੇ ਉਹਨਾਂ ਦੀ ਸਿਹਤ ਵਾਸਤੇ ਬਹੁਤ ਬੜਾ ਉਪਰਾਲਾ ਕੀਤਾ ਹੈ। ਉਹਨਾਂ ਦਾ ਹੈਲਥ ਦਾ ਡਿਪਾਰਟਮੈਂਟ ਆ ਜਿਹੜਾ ਉਹ ਬੜਾ ਉਪਰਾਲੇ ਕਰ ਰਿਹਾ ਹੈ। ਅਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੈਨੇਡਾ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ। ਸਰਕਾਰ ਕਿਸੇ ਦੀ ਵੀ ਬਣੇ, ਚਾਹੇ ਕਿਸੇ ਵੀ ਮਤਲਬ ਆਪਾਂ ਜੇ ਕਹਿ ਦਈਏ ਤਾਂ ਉਹਦੇ ਵਿੱਚ ਜਿਹੜੇ ਇੱਕ ਮੇਨ ਸਰਕਾਰ ਦਾ ਕੰਮ ਹੁੰਦਾ ਆਪਣੇ ਨਾਗਰਿਕਾਂ ਨੂੰ ਦੀ ਸੁਰੱਖਿਆ ਕਰਨਾ, ਆਪਣੇ ਨਾਗਰਿਕਾਂ ਨੂੰ ਅੱਛਾ ਐਜੂਕੇਸ਼ਨ ਦੇਣਾ, ਅੱਛਾ ਹੈਲਥ ਦੇਣਾ, ਅੱਛਾ ਵਾਇਰ ਦੇਣਾ, ਜਿਹਨੂੰ ਕਹਿ ਦਈਏ ਵਾਤਾਵਰਨ ਦੇਣਾ, ਉਹ ਕਿਤੇ ਨਾ ਕਿਤੇ ਸਰਕਾਰ ਦਾ ਪਹਿਲਾ ਕਦਮ ਹੋਣਾ ਚਾਹੀਦਾ ਹੈ। ਅਤੇ ਜਿਹੜੇ ਸਾਡੇ ਕੁਛ ਲੋਕ ਨੇ ਜਿਹੜੇ ਧਰਮ ਦੇ ਨਾਂ 'ਤੇ ਉੱਥੇ ਕਿਤੇ ਨਾ ਕਿਤੇ ਹੁੱਲੜਬਾਜ਼ੀ ਮਚਾ ਰਹੇ ਨੇ ਜਾਂ ਕਿਤੇ ਨਾ ਕਿਤੇ ਦੰਗਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਬਾਜ਼ ਆਉਣਾ ਚਾਹੀਦਾ ਹੈ ਕਿ ਤੁਹਾਡਾ ਆਪਣਾ ਕੋਈ ਮਸਲਾ ਹੈ ਤਾਂ ਤੁਸੀਂ ਆਪਣਾ ਹੀ ਬਹਿ ਕੇ ਨਿਪਟਾਰੋ, ਤਾਂ ਜਿਹੜੇ ਉੱਥੇ ਦੇ ਲੋਕ ਨੇ ਉਹਨਾਂ ਦੀ ਸ਼ਾਂਤੀ ਕਿਉਂ ਭੰਗ ਕਰ ਰਹੇ ਹੋ? ਤਾਂ ਅਸੀਂ ਵੀ ਆਪਣੇ ਚੈਨਲ ਰਾਹੀਂ ਤੇ ਮੈਂ ਆਪਣਾ ਪਰਸਨਲੀ ਇਹੀ ਕਹਿਣਾ ਚਾਹੁੰਦਾ ਕਿਸੇ ਵੀ ਕੰਟਰੀ ਨੂੰ, ਸਾਰੇ ਕੰਟਰੀ ਨੂੰ ਇਹੀ ਅਪੀਲ ਹੈ ਕਿ ਜਿਹੜਾ ਤੁਹਾਡੇ ਧਰਮ ਦਾ ਮਤਲਬ ਜਿਹੜਾ ਤੁਹਾਡੀ ਕੰਟਰੀ ਦੇ ਵਿੱਚ ਕੋਈ ਨਾ ਕੋਈ ਆ ਕੇ ਉਰੇ ਤੁਹਾਡਾ ਮਾਹੌਲ ਖਰਾਬ ਕਰਦਾ, ਉਹਨੂੰ ਤੁਸੀਂ ਡਿਵੋਰਟ ਕਰ ਦਿਓ ਜਾਂ ਕਿਤੇ ਨਾ ਕਿਤੇ ਉਹਦੇ ਬੈਨ ਲਗਾ ਦਿਓ। ਤੁਹਾਡੀ ਕੰਟਰੀ ਦੇ ਨਾਗਰਿਕ ਨੂੰ ਸੁਰੱਖਿਆ ਰੱਖ ਦੇਣਾ ਜਾਂ ਕਿਤੇ ਨਾ ਕਿਤੇ ਐਜੂਕੇਸ਼ਨ ਦੇਣਾ, ਹੈਲਥ ਦੇਣਾ, ਜੋ ਮੈਂ ਪਹਿਲਾਂ ਕਿਹਾ ਉਹ ਤੁਹਾਡਾ ਪਹਿਲਾ ਫਰਜ਼ ਹੈ। ਦੂਜੀ ਕੰਟਰੀ ਬਾਅਦ ਤੁਹਾਡੇ ਲਈ ਕਿਤੇ ਨਾ ਕਿਤੇ, ਜੇ ਤੁਹਾਡੀ ਆਪਣੀ ਕੰਟਰੀ ਪੈਸੇ ਕਮਾ ਰਹੀ ਹੈ, ਪੀਸਫੁਲ ਹੈ, ਤਾਂ ਹੀ ਲੋਕ ਆ ਰਹੇ ਨੇ। ਅਗਰ ਇੰਨੀ ਐਜੂਕੇਸ਼ਨ ਹੁੰਦੀ ਤਾਂ ਕੰਟਰੀਆਂ ਦੇ ਬੰਦੇ ਤੁਹਾਡੇ ਕੋਲ ਕੀ ਕਰਨ ਆਉਣ। ਤਾਂ ਦਰਸ਼ਕੋ, ਜੋ ਮੈਂ ਅੱਜ ਵਿਸ਼ਾ ਲੈ ਕੇ ਆਇਆ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਲਾਈਕ ਕਰਨਾ। ਕੱਲ੍ਹ 11 ਵਜੇ ਮੈਂ ਸੰਤ ਸਿੰਘ ਢੀਂਡਸਾ Aone Punjabi TV ਦੇ ਫਿਰ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਊਂਗਾ। ਤਦ ਤੱਕ।